ਸ਼ੁਗਲ ਤਮਾਸ਼ਾ ਦੇਖਣ ਵਾਲਿਆਂ ਨੇ ਅਕਸਰ ਹੀ ਅਸੀਂ ਦੇਖਿਆ ਕਿ ਲੋਕਾਂ ਨੂੰ ਉਲਟ ਰਾਹੇ ਪਾ ਕੇ ਕੋਰਟਾਂ ਕਚਹਿਰੀਆਂ ਦੇ ਵਿੱਚ ਕਈ ਕਈ ਵਰ੍ਹੇ ਧੱਕੇ ਖਾਣ ਲਈ ਮਜਬੂਰ ਕਰ ਦਿੱਤਾ। ਆਖਰ ਉਹ ਲੋਕ ਕਚਹਿਰੀਆਂ 'ਚ ਆ ਕੇ ਵੀ ਹਰੇ, ਇੱਥੇ ਪੰਚਾਇਤਾਂ ਦੇ ਵਿੱਚ ਵੀ ਹਰੇ, ਬਣਿਆ ਜੁੜਿਆ ਕੱਖ ਨਹੀਂ। ਇਹ ਲੀਡਰ ਬਿਲਗੇ ਦੇ ਵਿੱਚ ਆਮਦਨ ਪੱਖੋਂ, ਸਾਧਨਾਂ ਪੱਖੋਂ ਵਧੇ ਆ ਕਾਮਰੇਡ ਸਾਹਿਬ।
ਬਿਲਕੁਲ ਜੀ।
ਇਹ ਲੀਡਰ ਜਿਹੜੇ ਆ, ਇਹਨਾਂ ਨੂੰ ਤੁਸੀਂ ਨਿਗਾਹ ਮਾਰੋ, ਇਹ ਤਰੱਕੀ ਵਿੱਚ ਗਏ ਆ, ਪਰ ਸਾਡੇ ਲੋਕ ਜਿਹੜੇ ਆ ਉਹ ਘਟੇ ਆ। ਉਹਨਾਂ ਦੇ ਪੁੱਤ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਨਾਲ ਮਰੇ ਆ। ਨਾ ਇਹਨਾਂ ਦਾ ਕਿਸੇ ਦਾ ਪੁੱਤ ਮਰਿਆ, ਨਾ ਇਹਨਾਂ ਦਾ ਲੀਡਰਾਂ ਦਾ ਕੋਈ ਪੁੱਤ ਚੋਰੀ ਚਕਾਰੀ 'ਚ ਜੇਲ੍ਹ 'ਚ ਗਿਆ, ਨਾ ਇਹਨਾਂ ਦਾ ਪੁੱਤ ਕਿਸੇ ਦਾ ਲੁਟੇਰਾ।
ਬਿਲਕੁਲ ਜੀ।
ਇਹ ਬੀਬੇ ਆ, ਇਹ ਬਹੁਤ ਸਿਆਣੇ ਆ। ਲੋਕੋ, ਇਹਨਾਂ ਕੋਲੋਂ ਬਚ ਜਾਓ ਜੇ ਤੁਸੀਂ ਆਪਣੇ ਪੁੱਤਾਂ ਦੀ, ਤੁਸੀਂ ਆਪਣੇ ਪਰਿਵਾਰ ਦੀ ਤਰੱਕੀ ਚਾਹੁੰਦੇ ਆ। ਦੋਸਤੋ, ਗੱਲਾਂ ਬਹੁਤ ਕੌੜੀਆਂ ਕਸੈੜੀਆਂ ਅਸੀਂ ਕੀਤੀਆਂ। ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਇੱਕ ਮਾਮਲਾ ਜਿਹੜਾ ਕੱਲ੍ਹ ਦਾ ਬਿਲਗੇ ਦੇ ਵਿੱਚ ਸਰਗਰਮ ਹੈ। ਜਿਵੇਂ ਕਿ ਤੁਸੀਂ ਸੁਣਿਆ ਹੀ ਆ ਕਿ ਇੱਕ ਦੁਕਾਨਦਾਰ ਦੇ ਘਰ ਦੇ ਅੱਗੇ ਵੀ ਧਰਨਾ ਲੱਗਾ ਤੇ ਦੁਕਾਨ ਦੇ ਅੱਗੇ ਵੀ ਧਰਨਾ ਲੱਗਾ। ਸੁਣਿਆ ਤੁਸੀਂ, ਦੇਖਿਆ ਤੁਸੀਂ, ਪੜ੍ਹਿਆ। ਤੇ ਇਸ ਮਾਮਲੇ ਨਾਲ ਸੰਬੰਧਿਤ ਕਾਮਰੇਡ ਸੰਤੋਖ ਸਿੰਘ ਬਿਲਗਾ ਪਿਛਲੇ ਸਮੇਂ ਜੁੜੇ ਰਹੇ। ਬਲਵੀਰ ਸਿੰਘ ਸਾਬਕਾ ਮੈਂਬਰ ਪੰਚਾਇਤ ਹੈ, ਇਹ ਵੀ ਜੁੜੇ ਰਹੇ। ਤੇ ਬਿਲਗਾ ਜੀ ਤਾਂ ਸਾਬਕਾ ਮੈਂਬਰ ਪੰਚਾਇਤ ਵੀ ਆ, ਤਾਂ ਪਾਰਟੀ ਦੇ ਵੱਡੇ ਆਗੂ ਵੀ ਆ। ਤਾਂ ਆਓ ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਉਹਦੇ ਤੋਂ ਬਾਅਦ ਇਹਨਾਂ ਨੂੰ ਕਰਾਂਗੇ ਸਵਾਲ। ਬਿਲਗਾ ਜੀ ਤੁਹਾਡਾ ਵੀ ਤੇ ਬਲਵੀਰ ਜੀ ਤੁਹਾਡਾ ਵੀ ਸਵਾਗਤ ਹੈ।
ਧੰਨਵਾਦ ਜੀ, ਤੁਹਾਡਾ ਵੀ, ਚੈਨਲ ਦਾ ਵੀ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਵੀ।
ਸੰਤੋਖ ਸਿੰਘ ਜੀ, ਜਿਵੇਂ ਸੰਦੀਪ ਰਿਫਰੈਸ਼ਮੈਂਟ ਜਿਹੜਾ ਦੁਕਾਨਦਾਰ ਆ, ਉਸ ਦੀ ਦੁਕਾਨ 'ਤੇ ਜਿਹੜੇ ਦੋ ਲੜਕੇ ਕੰਮ ਕਰਦੇ ਸੀ, ਉਹਨਾਂ ਨੂੰ ਲੈ ਕੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਕੋਲ ਇਹ ਮਾਮਲਾ ਉਸ ਸਮੇਂ ਆਇਆ ਸੀ। ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਵੀ ਉਸ ਵੇਲੇ ਜਦੋਂ ਤੁਸੀਂ ਉਹ ਮਾਮਲੇ ਨੂੰ ਸੁਣਿਆ ਤੇ ਕੀ ਸਾਹਮਣੇ ਆਇਆ।
ਦੇਖੋ, ਜਿਹੜਾ ਇਹ ਮਾਮਲਾ ਸੀ ਜਦੋਂ ਮੇਰੇ ਕੋਲ ਇਹ ਆਏ ਆ ਨਾ, ਇਹ ਤੋਂ ਪਹਿਲਾਂ ਇਹਨਾਂ ਦਾ, ਕਿਉਂਕਿ ਸੰਦੀਪ ਸਿੰਘ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ ਅਕਾਲੀ ਪਾਰਟੀ ਨਾਲ ਰਿਲੇਟਡ ਸੀਗੇ।
ਜੀ।
ਇਸ ਮਾਮਲੇ ਨੂੰ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਮਿੱਤਰ ਪਸ਼ਵਿੰਦਰ ਜੋਸ਼ੀ ਜੀ ਦੇ ਨਾਲ ਉਹਦੇ ਕੁਝ ਸਾਥੀਆਂ ਨੇ ਲੈ ਕੇ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ।
ਜੀ।
ਸੰਦੀਪ ਦੇ ਕਹਿਣ ਮੁਤਾਬਕ ਵੀ ਭਾਵੇਂ ਹੀ ਮੈਂ ਉਹਨਾਂ ਦੀ ਪਾਰਟੀ ਦਾ ਸੀ, ਉਹ ਮੇਰੇ ਮਿੱਤਰ ਵੀ ਸੀ, ਪਰ ਉਹਨੇ ਮੇਰੀ ਤਸੱਲੀ ਨਹੀਂ ਕਰਵਾਈ।
ਜੀ।
ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਮੈਨੂੰ ਜਿਹੜੇ ਆ ਉਹਨੇ ਪੈਸੇ ਜਿਹੜੇ ਦਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂ ਉਹ ਮਨਾਏ ਵੀ, ਜਿਹੜਾ ਪ੍ਰਵਾਸੀ ਪਰਿਵਾਰ ਸੀ, ਮਜ਼ਦੂਰ ਸੀਗੇ ਉਹ, ਤੇ ਉਹਦੇ ਵਿੱਚ ਮੇਰੇ ਨਾਲ ਤਸੱਲੀ ਨਹੀਂ ਹੋਈ, ਮੈਨੂੰ ਪੁੱਛਿਆ ਨਹੀਂ ਗਿਆ।
ਠੀਕ ਹੈ। ਜੀ। ਠੀਕ ਹੈ।
ਉਦੋਂ ਬਾਅਦ ਲੈ ਕੇ ਮੇਰੇ ਕੋਲ ਆਏ, ਮੇਰੇ ਕੋਲ ਜਿਹੜੇ ਇਹਨੀ ਦਰਖਾਸਤ ਦੇ ਦਿੱਤੀ ਥਾਣੇ, ਤਾਂ ਮੇਰੇ ਕੋਲ ਜਿਹੜੇ ਉਹ ਪ੍ਰਵਾਸੀ ਮਜ਼ਦੂਰ ਸੀਗੇ, ਸ਼ਾਇਦ ਉਹ ਬਿਹਾਰ ਦੇ ਆ ਜਾਂ ਯੂਪੀ ਦੇ, ਪਤਾ ਨਹੀਂ ਕਿੱਥੇ ਦੇ ਆ, ਰਾਜੂ, ਇਹ ਮੇਰੇ ਹੀ ਕੁਝ ਪਾਰਟੀ ਦੇ ਬੰਦੇ ਉਹਨੂੰ ਮੇਰੇ ਕੋਲ ਲੈ ਕੇ ਆਏ।
ਜੀ। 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 ਠੀਕ ਹੈ।
ਉਹਨੇ ਆਪਣਾ ਦੁੱਖ ਦਰਦ ਦੱਸਿਆ।
ਜੀ।
ਅਸੀਂ ਉਹਨਾਂ ਦਾ ਸੁਣ ਕੇ ਪੂਰਾ, ਉਦੋਂ ਬਾਅਦ ਜਿਹੜਾ ਸੰਦੀਪ ਵਾਲੀ ਧਿਰ ਸੀ, ਉਹਨੇ ਮੈਨੂੰ ਆਪਣਾ ਪੱਖ ਦੱਸਿਆ।
ਜੀ।
ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਹਾਡਾ ਕਿੱਦਾਂ ਹੈਗੀ ਆ, ਇਹ ਸੰਦੀਪ ਇਹ ਕਹਿ ਰਿਹਾ ਸੀ ਵੀ ਮੇਰਾ ਲੱਖਾਂ ਰੁਪਈਆਂ ਦਾ ਨੁਕਸਾਨ ਜਿਹੜਾ ਇਹ ਦੋ ਬੰਦਿਆਂ ਨੇ ਕਰ ਦਿੱਤਾ, ਇੱਕ ਇਹ ਜਿਹੜਾ ਰਾਜੂ ਦਾ ਬੇਟਾ ਤੇ ਇੱਕ ਜਿਹਨੇ ਕੱਲ ਕੋਈ ਮੁੰਡਾ ਗ੍ਰਿਫਤਾਰ ਹੋਇਆ।
ਜੀ। ਜੀ। ਜੀ।
ਚਲੋ ਮੈਂ ਰਾਜੂ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਪਰਿਵਾਰ ਸੀ ਉਹਨੂੰ ਲੰਮਾ ਇੱਕ ਨਹੀਂ 2 ਦਿਨ, 3 ਦਿਨ, 4 ਦਿਨ ਸੁਣਦਾ ਰਿਹਾ।
ਜੀ। ਜੀ।
ਅਖੀਰ ਦੇ ਵਿੱਚ ਮੈਨੂੰ ਜਿਹੜਾ ਰਾਜੂ ਦਾ ਪਰਿਵਾਰ ਸੀ ਜਾਂ ਰਾਜੂ ਸੀ, ਉਹ ਮੈਨੂੰ ਇਹ ਕਹਿੰਦਾ ਸੀ ਵੀ ਕਾਮੜ ਜੀ, ਅਸੀਂ ਮੁੰਡਾ ਮੈਂ ਥਾਣੇ ਨਹੀਂ ਪੇਸ਼ ਕਰਨਾ, ਉਹਨੇ ਦਰਖਾਸਤ ਥਾਣੇ ਦਿੱਤੀ ਹੋਆ, ਵੀ ਤੁਸੀਂ ਸਾਡਾ ਬੈਠ ਕੇ ਫੈਸਲਾ ਕਰਵਾ ਦਿਓ।
ਜੀ। ਠੀਕ ਹੈ।
ਮੈਂ ਇਹਨਾਂ ਤੋਂ ਪਤਾ ਕੀਤਾ, ਇਹ ਮੈਨੂੰ ਕਹਿੰਦੇ ਜੀ ਵੀ ਇੱਦਾਂ ਇੱਦਾਂ ਕਰਕੇ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਆ, ਇਹ ਸਾਡੇ ਗੱਲੇ ਦੇ ਵਿੱਚੋਂ ਇਹ ਦੋ ਵਿਅਕਤੀ ਪੈਸੇ ਕੱਢਦੇ ਰਹੇ ਆ।
ਜੀ।
ਚਲੋ ਮੈਂ ਇਹਨੂੰ ਇਹ ਕਿਹਾ ਜੀ, ਮੈਂ ਕਿਹਾ ਜੀ ਚਲੋ ਜੋ ਪੁਰਾਣਾ ਹੋ ਗਿਆ ਹੋ ਗਿਆ, ਹੁਣ ਜੇ ਆਪਾਂ ਕਹੀਏ ਵੀ ਸਾਡਾ ਪੂਰਾ ਤਾਂ ਨਹੀਂ ਇਹ ਹੁੰਦਾ ਹੁੰਦਾ, ਪਰ ਫਿਰ ਵੀ ਤੁਹਾਡੀ ਤਸੱਲੀ ਵੀ ਹੋ ਜਾਵੇ ਤੇ ਨਾਲ ਇਹ ਮਜ਼ਦੂਰ ਵੀ ਜਿਹੜੇ ਆ ਇਹ, ਕਿਉਂਕਿ ਪੈਸਾ ਜਿਹੜਾ ਨਾ ਇਹ ਚੋਰੀ ਦਾ ਹੋਵੇ, ਲੁੱਟ ਦਾ ਹੋਵੇ, ਕੋਈ ਪੈਸਾ ਆ, ਇਹ ਫਿਰ ਪੈਸਾ ਜਿੱਦਾਂ ਆਉਂਦਾ ਉੱਦਾਂ ਹੀ ਜਾਂਦਾ ਹੁੰਦਾ, ਇਹ ਸਾਂਭਿਆ ਨਹੀਂ ਜਾਂਦਾ ਕਦੇ ਕਿਸੇ ਕੋ।
ਜੀ। ਜੀ। ਅੱਛਾ ਜੀ। ਠੀਕ ਹੈ।
ਇਹ ਨਹੀਂ ਵੀ ਇਹਨਾਂ ਕੋਈ ਕਿਸੇ ਕੋਲ ਨਹੀਂ ਪੈਸਾ ਜਾਂਦਾ, ਕੋਈ ਜ਼ਮੀਨ ਵੇਚ ਲਵੇ ਨਾ, ਉਹ ਵੀ ਪੈਸਾ ਨਹੀਂ ਕਿਸੇ ਕੋਲ, ਉੱਤੇ ਜ਼ੋਰ ਨਹੀਂ ਲੱਗਾ ਹੁੰਦਾ।
ਜੀ। ਜੀ।
ਅਸੀਂ ਇਹਨਾਂ ਦਾ ਬੈਠ ਕੇ ਜੀ ਫੈਸਲਾ ਕਰਵਾ ਦਿੱਤਾ।
ਠੀਕ ਹੈ।
ਫੈਸਲਾ ਕਰਵਾਉਣ ਤੋਂ ਬਾਅਦ ਮੈਂ ਇਸ ਰਾਜੂ ਨੂੰ ਤੇ ਇਹਦੇ ਪਰਿਵਾਰ ਨੂੰ ਮੈਂ ਫੇਰ ਕਹਿੰਦਾ ਰਿਹਾ ਵੀ ਹੁਣ ਫੈਸਲਾ ਕਰ ਲਓ, ਕੱਲ੍ਹ ਨੂੰ ਮੈਨੂੰ ਨਾ ਵਿੱਚ ਫਸਾ ਦਿਓ।
ਜੀ।
ਇਨੀ ਕਹਿੰਦੇ ਨਹੀਂ ਜੀ ਵੀ ਅਸੀਂ ਫੈਸਲਾ ਕਰ ਲੈਣਾ, ਨਾਲ ਹੀ ਨਹੀਂ ਕਹਿ ਦਿੱਤਾ ਵੀ ਸਾਨੂੰ ਇਕੱਠੇ ਪੈਸੇ ਨਹੀਂ ਸਾਡੇ ਕੋਲ ਦਿੱਤੇ ਜਾਣੇ।
ਠੀਕ ਹੈ।
ਚਲੋ ਮੈਂ ਕਿਹਾ ਵੀ ਇਹਦਾ ਬਾਇਆ ਮੀਡੀਆ ਵੀ ਹੱਲ ਲੱਭ ਲੈਂਦੇ ਹਾਂ।
ਜੀ।
ਅਸੀਂ ਜੀ 15,000 ਰੁਪਏ ਪਰ ਮਹੀਨਾ 12 ਕਿਸ਼ਤਾਂ ਕਰਕੇ ਇਹ ਫੈਸਲਾ ਕਰਵਾ ਦਿੱਤਾ ਔਰ ਸਾਰਿਆਂ ਦੀ ਸਹਿਮਤੀ ਦੇ ਉਹਦੇ ਵਿੱਚ ਇਸ ਵਿੱਚ ਇੱਕ ਕੁਲਦੀਪ ਸਿੰਘ ਸਿਆਣ, ਇੱਥੇ ਮੁੰਡਾ ਕੁਲਦੀਪ ਸਿਆਣ ਆ ਬਿਲਗੇ ਦਾ, ਸਾਡਾ ਨੌਜਵਾਨ ਸਭਾ ਦਾ ਆਗੂ ਆ, ਇਹ ਉਹਦੇ ਵਿੱਚ ਬਲਵੀਰ ਸਿੰਘ ਮੈਂਬਰ ਪੰਚਾਇਤ ਵੀ ਬੈਠੇ ਸੀ।
ਜੀ। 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 ਜੀ।
ਉਹਦੇ ਵਿੱਚ ਸਾਡੇ ਪਾਸੋਂ ਮੁੰਡਾ ਇੱਕ ਕਾਲਾ ਕਾਲਾ ਆ, ਉਹ ਆਹ ਨੀਲ ਹੇਅਰ ਕਟਿੰਗ ਦਾ ਕੰਮ ਕਰਦਾ, ਉਹ ਵੀ ਤਾਂ ਸ਼ਾਇਦ ਇੱਕ ਦੋ ਸਾਥੀ ਮੇਰਾ ਬਲਜਿੰਦਰ ਸਿੰਘ ਲੰਬੜਦਾਰ ਵੀ ਵਿੱਚ ਬੈਠੇ ਸੀ। ਇਹ ਸਾਰਾ ਫੈਸਲਾ ਹੋ ਗਿਆ ਜੀ।
ਜੀ। ਠੀਕ ਹੈ।
ਫੈਸਲਾ ਹੋਣ ਤੋਂ ਬਾਅਦ ਮੈਂ ਸੰਦੀਪ ਉਹਨਾਂ ਨੇ ਕਿਹਾ, ਮੈਂ ਕਿਹਾ ਵੀ ਇੱਦਾਂ ਇੱਦਾਂ ਫੈਸਲਾ। ਉਹ ਮੈਨੂੰ ਕਹਿੰਦਾ ਕਾਮੜ ਜੀ ਵੀ ਜੇ ਪੈਸੇ ਇੰਨੇ ਮੈਨੂੰ ਥੋੜ੍ਹੇ ਵੀ ਦਵਾਉਣੇ ਸੀ ਤਾਂ ਇਕੱਠੇ ਤਾਂ ਦਵਾਉਂਦੇ।
ਜੀ।
ਮੈਂ ਕਿਹਾ ਚਲੋ ਯਾਰ ਹੁਣ ਜੋ ਵੀ ਹੈਗਾ ਤੁਸੀਂ ਸਾਡੀ ਮੰਨੋ, ਕਿਉਂਕਿ ਸਾਡਾ ਥੋੜ੍ਹਾ ਜਿਹਾ ਸੁਭਾਅ ਆ ਕਮਿਊਨਿਸਟਾਂ ਦਾ ਵੀ ਅਸੀਂ ਮਜ਼ਦੂਰਾਂ ਪ੍ਰਤੀ ਨਰਮ ਰਵੱਈਆ ਰੱਖੀਦਾ, ਭਾਵੇਂ ਗਲਤ ਵੀ ਹੋਣ।
ਠੀਕ ਹੈ।
ਉਦੋਂ ਬਾਅਦ ਥੋੜ੍ਹੇ ਦਿਨੀ ਬਾਅਦ ਮੈਨੂੰ ਜਿਹੜਾ ਇਹ ਰਾਜੂ ਉਹਦਾ ਬੇਟਾ ਮੈਨੂੰ 15,000 ਰੁਪਏ ਦੀ ਪਹਿਲੀ ਕਿਸ਼ਤ ਫੜਾ ਗਿਆ ਜੀ।
ਜੀ।
ਉਹ ਕਿਸ਼ਤ ਮੈਂ ਲੈ ਕੇ ਜਦੋਂ ਮੈਂ ਪੈਸੇ ਗਿਣ ਰਿਹਾ ਸੀ, ਮੈਂ ਇਹ ਵੀ ਦੇਖਦਾ ਸੀ ਵੀ ਉਹ ਮੁੰਡਾ ਮੇਰੀ ਫਿਲਮ ਵੀ ਬਣਾ ਰਿਹਾ।
ਜੀ।
ਪਹਿਲਾਂ ਮੈਨੂੰ ਗੁੱਸਾ ਵੀ ਸੀ ਇਸ ਗੱਲ ਦਾ ਵੀ ਮੇਰੇ 'ਤੇ ਯਕੀਨ ਨਹੀਂ ਤੈਨੂੰ, ਪਰ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਅਗਲੇ ਨੇ ਮੈਨੂੰ ਪੈਸੇ ਦਿੱਤੇ, ਅਗਲੇ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ। ਠੀਕ ਹੈ।
ਉਹ ਕਿਸ਼ਤ ਜਿਹੜੀ ਆ ਪਹਿਲੀ 15,000 ਰੁਪਏ ਦੀ ਮੈਂ ਫੜ ਲਈ, ਉਹ ਅੱਜ ਵੀ ਪੈਸੇ ਸੰਦੀਪ ਨੇ ਲਏ ਨਹੀਂ, ਪੈਸੇ ਉਹ ਮੇਰੇ ਕੋਲ ਪਏ ਆ।
ਅੱਛਾ ਜੀ।
ਉਦੋਂ ਬਾਅਦ ਅਗਲੀ ਜਿਹੜੀ ਮਹੀਨਾ ਟੱਪ ਗਿਆ, ਕਿਸ਼ਤ ਨਹੀਂ ਆਈ।
ਜੀ। ਠੀਕ ਹੈ
ਮੈਂ ਇਹਨਾਂ ਵਿਚਲਿਆਂ ਨੂੰ, ਕਮਲ ਸਿਆਣ ਹੋਣਾ ਨੂੰ, ਇਹਨਾਂ ਨੂੰ ਕਿਹਾ ਵੀ ਯਾਰ ਉਹ ਮੁੰਡਾ ਕਾਲਾ ਜਿਹੜਾ ਹਾਇਰ ਕਟਿੰਗ ਵਾਲਾ, ਵੀ ਪੈਸੇ ਉਹਦੇ ਆਏ ਨਹੀਂ।
ਜੀ।
ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਪੁੱਛਿਆ ਵੀ ਉਹ ਕਹਿੰਦਾ ਜੀ ਮੇਰੇ ਮੰਡੀ 'ਚੋਂ ਮੇਰਾ ਹਿਸਾਬ ਹੋਣਾ ਉਹ ਤੋਂ ਬਾਅਦ, ਕਿਉਂਕਿ ਮੰਡੀ ਦੇ ਵਿੱਚ ਉਹ ਆ ਲਾ ਰਿਹਾ ਜਦੋਂ ਫਸਲ ਤੇ ਰੇਹੜੀ ਵਗੈਰਾ ਜਾਂ ਚਾਹ ਵਗੈਰਾ, ਵੀ ਮੈਂ ਤੁਹਾਨੂੰ ਪੈਸੇ ਦੇਣਾ ਜੀ।
ਜੀ। ਠੀਕ ਹੈ।
ਉਹ 2 ਮਹੀਨੇ ਲੰਘ ਗਏ, ਫੇਰ ਨਹੀਂ ਪੈਸੇ ਆਏ।
ਜੀ।
ਫੇਰ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਸ ਰਾਜੂ ਨੇ ਕਿਸੇ ਦੇ ਕਹਿਣ ਤੇ ਇਸ ਫੈਸਲੇ ਤੋਂ ਵੀ ਮੁੱਕਰਿਆ ਜਿਹੜਾ ਮੇਰੇ ਸਾਹਮਣੇ ਕਰਕੇ ਗਿਆ ਸੀ, ਤੇ ਨਾਲ ਹੀ ਉਹਨਾਂ ਨੇ ਸੰਦੀਪ ਤੇ ਗੁਰਨਾਮ ਸਿੰਘ ਜੱਖੂ ਤੇ ਇੱਕ ਪੁਲਿਸ ਦਾ ਜਿਹੜਾ ਥਾਣੇਦਾਰ ਸੀ ਮੌਕੇ ਤੇ, ਉਹਨਾਂ ਤੇ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਵੀ ਮੇਰੇ ਨਾਲ ਧੱਕਾ ਹੋਇਆ।
ਜੀ। ਠੀਕ ਹੈ। ਜੀ। ਜੀ। ਅੱਛਾ ਜੀ।
ਜਦ ਕਿ ਮੈਂ ਮੇਰੇ ਬਾਰ-ਬਾਰ ਕਹਿਣ ਤੇ ਵੀ ਰਾਜੂ ਜੇ ਪੈਸੇ ਦੇ ਸਕਦੇ ਆ ਤਾਂ ਮੰਨਿਓ ਨੇ, ਮੈਨੂੰ ਕੱਲ੍ਹ ਨੂੰ ਵਿੱਚ ਨਾ ਪਾਇਓ।
ਠੀਕ ਹੈ ਜੀ।
ਰਾਜੂ ਨੇ ਮੈਨੂੰ ਕਲੀਅਰ ਕੱਟ ਕੀਤਾ ਵੀ ਅਸੀਂ ਪੈਸੇ ਦੇ ਦੇਣੇ, ਕਿਸ਼ਤਾਂ ਸਾਡੀਆਂ ਕਰਾ ਦਿਓ। ਇਹ 15,000 ਰੁਪਈਆ ਪਰ ਮਹੀਨਾ ਕਿਸ਼ਤ ਹੋਈ ਆ ਜੀ।
ਜੀ।
ਔਰ ਰਾਜੂ ਦੇ ਪਰਿਵਾਰ ਨੇ, ਉਹਨਾਂ ਮੁੰਡਿਆਂ ਨੇ ਮੰਨਿਆ ਵੀ ਅਸੀਂ ਪੈਸੇ ਜਿਹੜੇ ਆ, ਮੁੰਡਾ ਜਿਹੜਾ ਜਿੱਥੇ ਕੱਲ੍ਹ ਪਰਚਾ ਵੀ ਹੋਇਆ, ਵੀ ਅਸੀਂ ਇਹ ਪੈਸੇ ਇਕੱਠੇ ਕੱਢਦੇ ਰਹੇ ਆ।
ਜੀ।
ਪੈਸੇ ਉਹ ਮੁੰਡਾ ਜ਼ਿਆਦਾ ਕੱਢਦਾ ਰਿਹਾ ਕਿਉਂਕਿ ਉਹ ਗੱਲੇ ਤੇ ਸੀ, ਤੇ ਮੈਨੂੰ ਮੂੰਹ ਬੰਦ ਕਰਨ ਦੇ ਲਈ ਵਿੱਚ ਉਹ ਹਿੱਸਾ ਦਿੰਦਾ ਹੈ।
ਜੀ। ਹਿੱਸਾ ਦਿੰਦਾ।
ਹਾਂਜੀ।
ਬਲਵੀਰ ਸਿੰਘ, ਫਿਰ ਜਦੋਂ ਇਹ ਗੱਲਾਂ ਹੋਈਆਂ ਤੇ ਉਸ ਵੇਲੇ ਫਿਰ ਤੁਸੀਂ ਵੀ ਸੁਣਿਆ, ਤੁਸੀਂ ਵੀ ਕਾਮਰੇਡ ਸਾਹਿਬ ਕਹਿੰਦੇ ਨਾਲ ਹੀ ਹੁੰਦੇ ਸੀ, ਤੇ ਉਸ ਵੇਲੇ ਮੇਰੇ ਖਿਆਲ ਨਾਲ ਜੋ ਤੁਸੀਂ ਬਚਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਜਿਹੜਾ ਪ੍ਰਵਾਸੀ ਮਜ਼ਦੂਰ ਸੀਗਾ ਉਹ ਮੰਨਿਆ ਵੀ ਗੱਲੇ 'ਤੇ ਉਹ ਬਹਿੰਦਾ ਸੀ, ਉਹ ਜ਼ਿਆਦਾ ਪੈਸੇ ਕੱਢਦਾ ਸੀ, ਮੈਂ ਉਹਨੂੰ ਦੇਖਿਆ ਕਰਕੇ ਮੈਨੂੰ ਉਹ ਥੋੜ੍ਹੇ ਦਿੰਦਾ ਸੀਗਾ, ਵੀ ਕੱਢੇ ਅਸੀਂ ਦੋਨੇ ਰਲ ਮਿਲ ਕੱਢਦੇ ਰਹੇ ਹਾਂ।
ਜੀ।
ਬਾਅਦ ਦੇ ਵਿੱਚ ਉਹ ਇਕੱਲਾ ਚਾਬੀ ਸੀਗੀ ਉਹਦੇ ਕੋਲ, ਇਕੱਲਾ ਉੜ ਕੇ ਆ ਗਿਆ।
ਕਾਮਰੇਡ ਸਾਹਿਬ, ਕਈ ਇੱਧਰ ਚਰਚਾ ਜਿੱਦਾਂ ਹੁਣ ਚੱਲਦੀ ਹੈ ਇਹ ਮੁੱਦੇ ਨੂੰ ਲੈ ਕੇ, ਕਈ ਲੋਕ ਵਿੱਚੋਂ ਇੱਦਾਂ ਦੀਆਂ ਵੀ ਗੱਲਾਂ ਕਰਦੇ ਆ ਵੀ ਇਹ ਦੁਕਾਨਦਾਰ ਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਾ, ਇਹ ਫਿਰ ਹੁਣ ਲੱਖਾਂ ਦੀ ਗੱਲ ਕਰਦਾ ਆ। ਇਹਦੇ ਬਾਰੇ ਤੁਸੀਂ ਸਮਾਜਿਕ ਜਿਵੇਂ ਲੋਕਾਂ 'ਚ ਵਿਚਰਦੇ ਆ, ਇਹ ਇੱਦਾਂ ਦੀ ਗੱਲ ਬਾਰੇ ਤੁਹਾਡਾ ਕੀ ਤਜਰਬਾ?
ਦੇਖੋ ਰਜਿੰਦਰ ਸਿੰਘ ਜੀ, ਉਹਦੇ ਬਾਰੇ ਮੈਂ ਕਈ ਕਹਿਣਾ ਚਾਹੁੰਦਾ ਵੀ ਹਰੇਕ ਅੱਜ ਜਿਹੜਾ ਸਾਡਾ ਸਮਾਜ ਹੈ ਭਰੋਸੇ ਤੇ ਚੱਲਦਾ।
ਜੀ।
ਤੁਸੀਂ ਵੀ ਦੁਕਾਨਦਾਰ ਆ, ਮੈਂ ਖੁਦ ਵੀ ਦੁਕਾਨਦਾਰੀ ਕੀਤੀ ਆ।
ਜੀ। ਜੀ।
ਸ਼ਹਿਰਾਂ ਦੇ ਵਿੱਚ ਸਪਲਾਇਰ ਆ, ਉਹ ਤੁਹਾਨੂੰ ਜਦੋਂ ਵੀ ਸਮਾਨ ਦਿੰਦੇ ਆ ਨਾ, ਉਹ ਕੋਈ ਲੈਣ ਕੋਈ ਸਾਹਮਣੇ ਨਹੀਂ ਹੁੰਦਾ, ਕਈ ਵਾਰੀ ਬਹੁਤੇ ਬਿੱਲ ਨਹੀਂ ਵੀ ਹੁੰਦੇ, ਲੱਖਾਂ ਰੁਪਈਏ ਦਾ ਸਮਾਨ ਉਹ ਤੁਹਾਨੂੰ ਘੱਲ ਦਿੰਦੇ ਆ।
ਜੀ। ਜੀ।
ਇਹ ਸਾਰਾ ਇੱਕ ਸਾਡਾ ਸਮਾਜਿਕ ਢਾਂਚਾ ਆ, ਇਹ ਇਮਾਨਦਾਰੀ ਤੇ ਇਹ ਜਾਂਦਾ।
ਬਿਲਕੁਲ।
ਠੀਕ ਆ, ਉਹਨੇ ਮੁੰਡਾ ਜਿਹੜਾ ਸੰਦੀਪ ਆ, ਉਹਨੇ ਇਹਨਾਂ ਤੇ ਵਿਸ਼ਵਾਸ ਕਰ ਲਿਆ, ਇਹਨੇ ਵਿਸ਼ਵਾਸਘਾਤ ਕੀਤਾ।
ਜੀ।
ਮੈਂ ਇਹ ਸਮਝਦਾ ਵੀ ਇਹ ਗੱਲ ਠੀਕ ਆ, ਉਹਨੇ ਵਿਸ਼ਵਾਸ ਕਰ ਲਿਆ, ਨਹੀਂ ਵਿਸ਼ਵਾਸਘਾਤ ਕੀਤਾ, ਪਰ ਉੱਥੇ ਉਹ ਮੁੰਡੇ ਸੰਦੀਪ ਦੀ ਵੀ ਥੋੜ੍ਹੀ ਜਿਹੀ ਅਣਗਹਿਲੀ ਆ ਵੀ ਆਪਣਾ ਗੱਲਾ, ਕਿਉਂਕਿ ਜਦੋਂ ਤੁਹਾਨੂੰ ਸਿੱਧਾ ਸਾਹਮਣੇ ਪੈਸੇ ਪਿਆ ਨਾ, ਕਿਸੇ ਦਾ ਮਨ ਵੀ ਬੇਈਮਾਨ ਹੋ ਸਕਦਾ।
ਜੀ। ਜੀ।
ਇਸ ਕਰਕੇ ਉਹਦੀ ਵੀ ਥੋੜ੍ਹੀ ਅਣਗਹਿਲੀ ਆ। ਪਰ ਇਹਨਾਂ ਨੇ ਵੀ ਜੇ ਉਹਨਾਂ ਤੇ ਭਰੋਸਾ ਹੀ ਕਰ ਲਿਆ ਸੀ ਇਹਨਾਂ ਤੇ ਇੰਨਾ, ਤੇ ਇਹਨਾਂ ਨੇ ਜਿਹੜੀ ਉਹ ਕੀਤਾ ਜੋ ਕੁਛ ਕੀਤਾ, ਮੈਂ ਸਮਝਦਾ ਵੀ ਸਾਡੇ ਸਮਾਜਿਕ ਤਾਣੇ ਬਾਣੇ ਲਈ ਠੀਕ ਨਹੀਂ।
ਹੁਣ ਆਪਾਂ ਇਹ ਗੱਲ ਇੱਥੇ ਕੁ ਲੈ ਆਈਏ ਵੀ ਇੱਕ ਪਾਸੇ ਤਾਂ ਤੁਹਾਨੂੰ ਨਹੀਂ ਪੰਚਾਇਤੀ ਤੌਰ 'ਤੇ ਜਿਹੜੇ ਮਜ਼ਦੂਰਾਂ ਦੇ ਪਰਿਵਾਰ ਸੀ ਉਹਨਾਂ 'ਚੋਂ ਇੱਕ ਨੇ ਮਤਲਬ ਲਿੰਕ ਕੀਤਾ, ਤੁਸੀਂ ਉਹਨਾਂ ਦੀ ਗੱਲ ਨਿਬੇੜ ਵੀ ਦਿੱਤੀ, ਫਿਰ ਉਹ ਪਹਿਲੀ ਕਿਸ਼ਤ ਜਿਹੜੀ ਆ ਉਹ ਦੇ ਕੇ ਹੁਣ ਮੁੱਕਰ ਕੇ ਉਹ ਮੰਨ ਲਓ ਕਹਿੰਦਾ ਕੋਰਟ 'ਚ ਕੇਸ ਲਾ ਤਾ।
ਹਾਂਜੀ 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 ਹਾਂਜੀ।
ਹੁਣ ਮੰਨ ਲਓ ਕਹਿੰਦਾ ਦੂਸਰਾ ਪਰਿਵਾਰ ਜਿਹੜਾ ਆ, ਉਹ ਜਦੋਂ ਉੱਤੇ ਪਰਚਾ ਹੋ ਜਾਂਦਾ, ਫਿਰ ਉਹ ਪਹਿਲਾਂ ਘਰ ਮੂਹਰੇ ਧਰਨਾ ਲਾ ਦਿੰਦਾ ਅਤੇ ਉਸ ਵੇਲੇ ਸੱਭਿਅਕ ਭਾਸ਼ਾ ਜਿਹੜੀ ਆ ਉਹ ਉੱਥੇ ਵਰਤੀ ਜਾਂਦੀ ਆ। ਅਤੇ ਇਹਨੂੰ ਲੈ ਕੇ ਜਿਹੜਾ ਜੋ ਵਾਪਰਿਆ, ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ?
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਠੀਕ ਨਹੀਂ।
ਜੀ।
ਠੀਕ ਹੈ ਜੀ। ਮੇਰੇ ਕੋਲ ਜਦੋਂ ਉਸ ਜਿਹੜਾ ਪ੍ਰਵਾਸੀ ਮਜ਼ਦੂਰ ਰਾਜੂ ਆ, ਜਦੋਂ ਉਹਦਾ ਫੈਸਲਾ ਹੋ ਗਿਆ ਨਾ, ਉਦੋਂ ਬਾਅਦ ਇਹ ਮੇਰੇ ਕੋਲ ਇਹ ਖੁਦ ਵੀ ਬੰਦੇ ਆਏ, ਐਸੇ ਹੀ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ ਇੱਥੇ ਅਸੀਂ ਫੈਸਲਾ, ਫੇਰ ਇਹਨਾਂ ਨੂੰ ਮੈਂ ਇਹ ਕਿਹਾ, ਮੈਂ ਕਿਹਾ ਦੇਖੋ, ਉਦੋਂ ਹਜੇ ਉਹ ਜਿਹੜਾ ਰਾਜੂ ਉਹ ਮੁੱਕਰਿਆ ਨਹੀਂ ਸੀ।
ਜੀ। ਜੀ।
ਇਹਨਾਂ ਨੂੰ ਮੈਂ ਇਹ ਗੱਲ ਕਹੀ ਆ ਵੀ ਤੂੰ ਉਹਦਾ ਜਿਹੜਾ ਫੈਸਲਾ ਇੱਥੇ ਕਿਤੇ ਹੋ ਗਿਆ, ਪੈਸੇ ਤੁਸੀਂ ਕੱਢਦੇ ਰਹੇ ਆ, ਉਹ ਪਰਿਵਾਰ ਸਾਡੇ ਸਾਹਮਣੇ ਸਾਰਾ ਇਹ ਮਤਲਬ ਬਿਆਨ ਦੇ ਗਿਆ।
ਜੀ।
ਇਸ ਕਰਕੇ ਮੇਰੀ ਸਮਝ ਮੁਤਾਬਕ ਆ ਵੀ ਤੁਸੀਂ ਆਂਢ ਗੁਆਂਢ ਰਹਿਣਾ, ਤੁਹਾਨੂੰ ਵੀ ਇਹ ਮਸਲਾ ਨਿਬੇੜ ਲੈਣਾ ਚਾਹੀਦਾ।
ਠੀਕ ਹੈ।
ਇਹ ਸਾਡੀ ਇਸ ਕਰਕੇ ਸਾਡੇ ਕੋਲ ਆਉਂਦੇ ਸੀ ਵੀ ਇਹ ਕਹਿਣ ਵੀ ਤੁਸੀਂ ਮਤਲਬ ਜਿੱਦਾਂ ਪੰਜਾਬੀ 'ਚ ਕਹਿੰਦੇ ਵੀ ਝੱਗਾ ਚੱਕ ਦਿਓ ਨਾ ਦਿਓ।
ਜੀ।
ਉਦੋਂ ਬਾਅਦ ਮੇਰੇ ਖਿਆਲ ਹੈ ਵੀ ਮੇਰੇ ਕੋਲ ਇਹ ਐਸੀ ਜਗ੍ਹਾ ਤੇ ਇਹ ਸੰਦੀਪ ਵਾਲੀ ਧਿਰ ਵੀ ਤਾਂ ਇਹ ਜਿਹੜਾ ਕੱਲ੍ਹ ਮੁੰਡਾ ਤੇ ਪਰਚਾ ਹੋਇਆ ਇਹਦਾ ਬਾਪ ਜਾਂ ਇਹ ਧਿਰ ਵੀ ਇਕੱਠੀ ਹੋਈ ਰਹੀ। ਇਹਦੇ ਵਿੱਚ ਇੱਕ ਵਾਰੀ ਮੈਨੂੰ ਇੰਨਾ ਵੀ ਯਾਦ ਹੈ ਵੀ ਜਥੇਦਾਰ ਜਗਰਾਜ ਸਿੰਘ ਹੋਣੀ ਤੇ ਸ਼ਾਇਦ ਮਾਸਟਰ ਜੋਗਿੰਦਰ ਸਿੰਘ, ਸ਼ਾਇਦ ਇੱਕ ਅੱਧਾ ਕੋਈ ਸਾਥੀ ਹੋਰ ਵੀ ਨਾਲ ਹੋਵੇ, ਉਹਦੇ ਵਿੱਚ ਵੀ ਅਸੀਂ ਤੇ ਇਹ ਚਰਚਾ ਕੀਤੀ ਆ।
ਜੀ।
ਕੱਲ੍ਹ ਵੀ ਮੇਰੇ ਕੋਲ ਇਹ ਆਈ ਧਿਰ, ਜਿਹੜਾ ਮੁੰਡਾ ਜਿਹਨਾਂ ਦੇ ਪਰਚਾ ਹੋਇਆ, ਮੈਨੂੰ ਕਹਿੰਦਾ ਜੀ ਉਹ ਸਾਡੇ ਪਹਿਲਾਂ ਜੀ ਲਵਲੀ ਯੂਨੀਵਰਸਿਟੀ ਸਾਡਾ ਮੁੰਡਾ ਲੱਗਾ ਸੀਗਾ, ਉੱਥੇ ਕੰਮ ਕਰਦਾ ਸੀ, ਉੱਥੇ ਬੰਦੇ ਭੇਜੇ, ਉਹ ਠੀਕ ਨਹੀਂ।
ਜੀ। ਜੀ।
ਜੇ ਲਵਲੀ ਯੂਨੀਵਰਸਿਟੀ ਬੰਦੇ ਭੇਜੇ ਤੇ ਤੁਹਾਨੂੰ ਪਤਾ ਸੀ ਵੀ ਸਾਡਾ ਕਿਤੇ ਮਾਮਲਾ ਲਟਕਦਾ, ਫੇਰ ਵੀ ਤੁਹਾਨੂੰ ਚਾਰ ਬੰਦੇ ਬੈਠ ਕੇ ਉਹਨਾਂ ਨਾਲ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਸੀ।
ਜੀ। ਠੀਕ ਹੈ।
ਕੱਲ੍ਹ ਵੀ ਜਦੋਂ ਮੇਰੇ ਕੋਲ ਆਏ, ਮੈਂ ਇਹਨਾਂ ਨੂੰ ਇੱਕੋ ਹੀ ਗੱਲ ਦਾ ਜਵਾਬ ਦਿੱਤਾ, ਮੈਂ ਕਿਹਾ ਵੀ ਜੇ ਤਾਂ ਭਾਈ ਸਾਹਿਬ ਬੈਠ ਕੇ ਉਹਨਾਂ ਨਾਲ ਗੱਲ ਕਰਨੀ ਹੈ ਸੰਦੀਪ ਉਹਨਾਂ ਨਾਲ, ਤਾਂ ਮੈਂ ਤੁਹਾਡੇ ਨਾਲ ਤੁਰਨ ਲਈ ਤਿਆਰ ਹਾਂ।
ਜੀ।
ਪਰ ਜੇ ਤੁਸੀਂ ਇਹ ਤੁਹਾਨੂੰ ਕਿਸੇ ਨੇ ਮੇਰੇ ਕੋਲ, ਕਿਉਂਕਿ ਮੈਨੂੰ ਪਤਾ ਸ਼ਰਾਰਤਾਂ ਹੁੰਦੀਆਂ ਸਾਰੀਆਂ, ਵੀ ਜੇ ਤੁਹਾਨੂੰ ਇਹ ਮੇਰੇ ਕੋਲ ਘੱਲਿਆ ਕਿਸੇ ਨੇ ਇਹ ਆਸਾ ਦੇ ਨਾਲ ਵੀ ਤੂੰ ਵੀ ਅਸੀਂ ਮਤਲਬ ਸਾਰਾ ਕੁਝ ਕੀਤਾ ਵੀ ਆ, ਕਰਨ ਤੋਂ ਬਾਵਜੂਦ ਹੁਣ ਸਾਡੇ ਤੇ ਕਾਰਵਾਈ ਹੋ ਗਈ ਆ, ਵੀ ਤੂੰ ਸਾਡੇ ਨਾਲ ਇਸ ਮਾਮਲੇ 'ਚ ਤੂੰ ਵੀ ਸਾਡੇ ਨਾਲ ਖੜ੍ਹ, ਮੈਂ ਫਿਰ ਠੋਕ ਕੇ ਜਵਾਬ ਦਿੱਤਾ।
ਜੀ।
ਹਾਂ, ਮੈਂ ਕੱਲ੍ਹ ਵੀ ਉਹਨੂੰ ਇਹ ਕਿਹਾ, ਮੈਂ ਕਿਹਾ ਮੇਰੀ ਸਮਝਦਾਰੀ ਇਹ ਆ ਵੀ ਤੈਨੂੰ ਅੱਜ ਵੀ ਬੈਠ ਕੇ ਉਸ ਪਰਿਵਾਰ ਦੇ ਨਾਲ ਬੈਠ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਪਰ ਜੋ ਕੁਝ ਬਾਅਦ 'ਚ ਹੋਇਆ, ਉਹਦੇ ਦੇ ਦਰਾਂ ਮੂਹਰੇ ਜਾ ਕੇ ਮੈਂ ਸੁਣੀਆਂ ਸਾਰੀਆਂ ਵੀਡੀਓਜ਼, ਉਹਨਾਂ ਦੇ ਦਰਾਂ ਮੂਹਰੇ ਹੋਇਆ, ਉਹਨਾਂ ਦੀਆਂ ਧੀਆਂ ਨੂੰ ਭੈਣਾਂ ਨੂੰ ਜੋ ਬੋਲਿਆ, ਔਰ ਮੈਂ ਕਹਿੰਦਾ ਵੀ ਇਹ ਸੱਭਿਅਕ ਠੀਕ ਨਹੀਂ।
ਜੀ।
ਹਾਂ, ਫਿਰ ਜੇ ਤੁਸੀਂ ਮਰਦਾਨਗੀ ਦਿਖਾਲਣੀ ਸੀ ਫਿਰ ਸਿੱਧਾ ਪੁਲਿਸ ਥਾਣੇ ਮੂਹਰੇ ਜਾ ਕੇ ਬਹਿੰਦੇ, ਨਿੱਜੀ ਕਿਸੇ ਦੇ ਘਰ ਮੂਹਰੇ ਜਾਣ ਦਾ ਕੀ ਫਾਇਦਾ ਸੀ?
ਜੀ। ਠੀਕ ਆ।
ਹਾਂਜੀ।
ਇਹ ਕਾਮਰੇਡ ਬਲਵੀਰ ਸਿੰਘ, ਤੁਸੀਂ ਜਿਵੇਂ ਅਕਸਰ ਹੀ ਜਿੱਦਾਂ ਬਾਜ਼ਾਰ 'ਚ ਹੀ ਰਹਿੰਦੇ ਆ, ਪਾਰਟੀ ਦੇ ਕੰਮਾਂ ਨੂੰ ਵੀ ਮੰਨ ਲਓ ਜਾਂਦੇ ਆਉਂਦੇ ਆ, ਅਤੇ ਤੁਹਾਡੀ ਵਿਚਾਰਧਾਰਾ ਵੀ ਆ ਵੀ ਕੋਈ ਵੀ ਗੱਲ ਆ ਤਾਂ ਬੈਠ ਕੇ ਨਿਬੇੜ ਲਓ।
ਜੀ,
ਜਿੱਦਾਂ ਹੁਣ ਸੰਤੋਖ ਸਿੰਘ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਇਹ ਆ ਵੀ ਗੱਲ ਨਿਬੇੜਨ ਲਈ ਜਿਹੜੀ ਇਹ ਦੋਵਾਂ ਤਰ੍ਹਾਂ ਦੀ ਸੁਣੀ ਆ। ਅਤੇ ਅਕਸਰ ਆਪਾਂ ਕੀ ਦੇਖਦੇ ਹਾਂ ਵੀ ਕਈ ਵਾਰੀ ਕੋਈ ਇੱਦਾਂ ਦੀ ਧਿਰ ਵੀ ਮੋਹਤਬਾਰਾਂ ਦੀ ਹੁੰਦੀ ਆ, ਉਹ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ ਵੀ ਤੁਸੀਂ ਮੁੱਕਰ ਜਾਓ।
ਜੀ ਜੀ।
ਕੁਛ ਨਹੀਂ ਹੁੰਦਾ। ਅਤੇ ਇਹ ਜਿਹੜਾ ਅਜਿਹਾ ਮੰਨ ਲਓ ਲੋਕਾਂ ਨੂੰ ਉਕਸਾਉਣਾ, ਇਹਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ?
ਇਹ ਠੀਕ ਨਹੀਂ ਹੈ ਜੀ। ਜਿਹੜੀ ਪਿੰਡ ਦੇ ਅਸਲੀ ਮੋਹਤਬਾਰ ਆ, ਚੰਗੇ ਆ, ਪੜ੍ਹੇ ਲਿਖੇ ਆ, ਉਹਨਾਂ ਦਾ ਤਾਂ ਫਰਜ਼ ਬਣਦਾ ਵੀ ਦੋਹਾਂ ਧਿਰਾਂ ਨੂੰ ਬਿਠਾਲ ਕੇ ਉਹਨਾਂ ਦੀ ਪੂਰੀ ਗੱਲ ਸੁਣ ਕੇ ਉਹਨੂੰ ਨਿਬੇੜਿਆ ਜਾਵੇ।
ਜੀ।
ਜਿਹੜਾ ਕਿਸੇ ਨੇ ਇੱਕ ਧਿਰ ਦੀ ਮਦਦ ਕਰਨੀ ਬਿਨਾਂ ਸੁਣੇ ਸਮਝੇ, ਉਹ ਤਾਂ ਫਿਰ ਉਹਨਾਂ ਨੂੰ ਖਰਾਬ ਕਰਨ ਵਾਲੀ ਗੱਲ ਹੁੰਦੀ ਆ ਵੀ ਕੋਰਟ ਕਚਹਿਰੀਆਂ ਜਾਣ, ਅਸੀਂ ਆਪਣਾ ਸ਼ੁਕਰ ਦੇਖੀਏ।
ਇਹ ਸੰਤੋਖ ਸਿੰਘ ਜੀ, ਜਿਵੇਂ ਬਲਬੀਰ ਸਿੰਘ ਹੁਣੀ ਕਿਹਾ ਵੀ ਇਹ ਸ਼ੁਕਲ ਦੇਖਣ ਵਾਲੀ ਗੱਲ ਸਾਹਮਣੇ ਆ ਗਈ ਆ, ਅਤੇ ਫਿਰ ਜਿਨ੍ਹਾਂ ਨੇ ਇਹ ਸ਼ੁਕਲ ਕੱਲ੍ਹ ਕਰਵਾਇਆ,
ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਤੁਹਾਨੂੰ ਕੀ ਲੱਗਦਾ ਆ ਵੀ ਇਹ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦੇ ਹੱਕ 'ਚ ਜਾਂਦੀ ਗੱਲ ਇਹ?
ਦੇਖੋ ਜੀ, ਮੈਂ ਜਦੋਂ ਜਿਹੜੀ ਕਹਿਣੀ ਚਾਹੁੰਦਾ ਗੱਲ ਇਹ ਆ ਵੀ ਜਦੋਂ ਨਾ ਕੋਈ ਚਾਹੇ ਅਚਨਚੇਤ ਕਿਸੇ ਕੋਲ ਗਲਤੀ ਹੋ ਜਾਂਦੀ, ਚਾਹੇ ਜਾਣਬੁੱਝ ਕੇ ਹੋ ਜਾਂਦੀ ਆ, ਉਹਨੂੰ ਉਹ ਧਿਰ ਚੰਗੀ ਲੱਗਦੀ ਆ ਜਿਹੜੀ ਉਹਨੂੰ ਭਾਵੇਂ ਝੂਠਾ ਵੀ ਹੋਵੇ, ਜਿਹੜੀ ਉਹਦੀ ਸਾਹ ਭਰੇ।
ਜੀ। ਠੀਕ ਹੈ
ਤੇ ਅਸਲ ਦੇ ਵਿੱਚ ਚਾਹੁੰਦੇ ਇਹ ਚਾਹੀਦਾ ਉੱਥੇ ਇਹ ਹੁੰਦਾ ਵੀ ਮੋਹਤਬਾਰ ਬੰਦਿਆਂ ਦਾ ਫਰਜ਼ ਇਹ ਬਣਦਾ ਵੀ ਦੋਹਾਂ ਧਿਰਾਂ ਨੂੰ ਪਹਿਲੀ ਗੱਲ ਤਾਂ ਥਾਣੇ ਕਚਹਿਰੀ ਜਾਣ ਹੀ ਨਾ ਦੇਵੇ, ਆਪਣੇ ਕੋਲ ਸੱਦ ਲੈਣ, ਸੱਦ ਕੇ ਜਿੰਨੀ ਕੁ ਕਿਸੇ ਦੀ ਗਲਤੀ ਆ ਉਹਦੇ ਗਲ ਮਾਰ ਦੇਣ, ਤਾਂ ਮੇਰਾ ਖਿਆਲ ਅੱਧਿਓਂ ਜ਼ਿਆਦਾ ਕੇਸ ਜਿਹੜੇ ਥਾਣਿਆਂ 'ਚ ਵੀ ਜਾਂਦੇ ਆ ਉਹ ਜਾਣ ਕਿਤੇ ਜਾ ਨਹੀਂ ਹੋ ਸਕਦੇ, ਸਾਡਾ ਤਜਰਬਾ ਹੈ।
ਜੀ। ਠੀਕ ਆ
ਦੂਜੀ ਗੱਲ, ਮੈਂ ਮੋਹਤਬਾਰ ਬੰਦਿਆਂ ਦਾ ਮੈਂ ਨਹੀਂ ਨਾਂ ਲੈਂਦਾ ਕਿਸੇ ਦਾ, ਇਹ ਕਹਿਣਾ ਚਾਹੁੰਦਾ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਵਰਤ ਕੇ, ਕਿਸੇ ਦੀ ਮਜਬੂਰੀ ਨੂੰ ਵਰਤ ਕੇ ਸਿਰਫ ਹਰ ਵੇਲੇ ਅਸੀਂ ਆਪਣੀਆਂ ਵੋਟਾਂ ਦੇਖੀ ਜਾਣੀਆਂ, ਉਹ ਕੰਮ ਠੀਕ ਨਹੀਂ ਹੈ।
ਜੀ।
ਹਾਂ, ਇਹ ਗੱਲ ਠੀਕ ਆ ਵੀ ਜਿਹਨੂੰ ਸਿਰ ਧਿਰ ਨੂੰ ਪਈਓ ਹੁੰਦੀ ਆ, ਅੱਜ ਕੱਲ੍ਹ ਲੋਕ ਵੀ ਸ਼ੈਤਾਨ ਆ, ਮੰਨ ਲਓ ਮੇਰੇ ਨਾਲ ਕਿਸੇ ਦਾ ਪੈ ਜਾਵੇ ਤਾਂ ਉਹ ਜਿਹੜਾ ਇੱਕ ਧਿਰ ਆ ਫਿਰ ਉਹਦੇ ਵਿਰੋਧੀ ਕੋ ਜਾਂਦੀ ਆ ਵੀ ਹੁਣ ਇਹ ਮਤਲਬ ਮੇਰੀ ਪੈ ਗਈ ਸੰਤੋਖ ਸਿੰਘ ਨਾਲ, ਵੀ ਹੁਣ ਸੰਤੋਖ ਸਿੰਘ ਦੇ ਖਿਲਾਫ ਭਾਵੇਂ ਮੈਂ ਝੂਠਾ ਹੀ ਆ, ਮੇਰੀ ਮਦਦ ਕੌਣ ਕਰ ਸਕਦਾ।
ਜੀ। ਜੀ।
ਇਹ ਜਿਹੜੇ ਵਰਤਾਰੇ ਆ ਇਹ ਹੁਣੇ ਹੀ ਜ਼ਿਆਦਾ ਸ਼ੁਰੂ ਹੋਏ ਆ। ਮੈਂ ਸਮਝਦਾ ਮੇਰੇ ਬਾਬਾ ਜੀ ਲੰਮਾ ਸਮਾਂ ਇੱਥੇ ਰਹੇ ਆ, ਮੈਂ ਮੈਂਬਰ ਪੰਚਾਇਤ ਕਮਿਊਨਿਸਟਾਂ ਚੋਂ ਸੀ, ਗੁਰਦੇਵ ਸਿੰਘ ਸਰਪੰਚ ਰਹੇ ਆ, ਕਵਲਦੇਵ ਜੀ ਜੋਸ਼ੀ ਰਹੇ ਆ, ਅਕਾਲੀ ਦਲ ਦੇ ਤਰਲੋਚਨ ਸਿੰਘ ਹੁਣੀ ਰਹੇ ਆ।
ਜੀ। ਜੀ। ਜੀ।
ਮੈਂ ਬੜੇ ਇਹ ਮੈਂ ਦੇਖੇ ਪੁਰਾਣੇ ਲੋਕ ਪੜ੍ਹੇ ਲਿਖੇ ਵੀ ਸੀ, ਕੁਛ ਚਲੋ ਮੌਕੇ ਦੇ ਹਿਸਾਬ ਨਾਲ ਅਨਪੜ੍ਹ ਵੀ ਹੋਣਗੇ, ਪਰ ਮੈਂ ਆਹ ਜਿਹੜਾ ਹੁਣ 15-20 ਸਾਲ ਤੋਂ ਚੱਲ ਪਿਆ ਨਾ ਇਹ ਰੁਝਾਨ, ਇਹ ਮੈਂ ਕਹਿੰਦਾ ਠੀਕ ਨਹੀਂ। ਮੈਂ ਉਦੋਂ ਛੋਟਾ ਛੋਟਾ ਸੀ ਜਦੋਂ ਇੱਥੇ ਪੰਚਾਇਤਾਂ ਹੁੰਦੀਆਂ ਸੀ, ਤੇ ਇਹ ਜਿਹੜੇ ਬਜ਼ੁਰਗਾਂ ਦਾ ਮੈਂ ਨਾਂ ਲਿਆ, ਹੋਰ ਵੀ ਮੇਰੇ ਤੋਂ ਰਹਿ ਵੀ ਗਏ ਹੋਣਗੇ ਨਾਂ ਲੈਣੋਂ, ਇਹ ਲੋਕਾਂ ਦਾ ਮਕਸਦ ਇਹ ਹੁੰਦਾ ਸੀ ਵੀ ਜੇ ਸਾਡੇ ਕੋਲ ਲੋਕ ਆਏ ਆ ਤੇ ਅਸੀਂ ਇਹਨਾਂ ਨੂੰ ਬਜਾਏ ਖੱਜਲ ਖਰਾਬ ਕਰਨ ਤੋਂ ਇਹਨਾਂ ਨੂੰ ਇੱਥੇ ਬੈਠ ਕੇ ਇਹਨਾਂ ਦਾ ਨਿਬੇੜੀਏ ਤੇ ਇਹਨਾਂ ਨੂੰ ਘਰ ਬਿਠਾ ਲਈਏ।
ਜੀ। ਜੀ। ਬਲਬੀਰ ਸਿੰਘ ਜੀ, ਜਿਵੇਂ ਸੰਤੋਖ ਸਿੰਘ ਹੁਣਾਂ ਨੇ ਕਿਹਾ ਵੀ ਅੱਜ ਕੱਲ੍ਹ ਦੇ ਜਿਹੜੇ ਪੰਚਾਇਤੀ ਆ ਉਹ ਜ਼ਿਆਦਾ ਕਹਿ ਲਈਏ ਸ਼ਬਦ ਤਮਾਸ਼ਮੀਨ ਕਹਿ ਲਈਏ, ਜਾਂ ਆਪਣੀਆਂ ਵੋਟਾਂ ਨੂੰ ਲੈ ਕੇ ਕਹਿ ਲਈਏ, ਜਾਂ ਆਪਣੇ ਵਿਰੋਧੀ ਨੂੰ ਡਾਊਨ ਕਰਨ ਲਈ ਜੋ ਅਕਸਰ ਵਾਪਰਦਾ, ਜਿਵੇਂ ਤੁਸੀਂ ਕੱਲ੍ਹ ਦੀ ਮਿਸਾਲ ਆਪਾਂ ਨੂੰ ਲੈ ਕੇ ਗੱਲ ਕਰਦੇ ਹਾਂ, ਇਹਦੇ ਨਾਲ ਬਿਲਗੇ ਦਾ ਤੁਹਾਡੇ ਸਾਹਮਣੇ ਅਕਸ ਜਿਹੜਾ ਆ ਉਹਦੇ ਵਿੱਚ ਕੋਈ ਮਾਣ ਇੱਜ਼ਤ ਬਣ ਰਿਹਾ ਕਿ ਜਾਂ ਘਾਟੇ ਆ?
ਉਹਦੇ ਨਾਲ ਖਰਾਬੀ ਆਊਗੀ ਜੀ, ਮਾਣ ਤਾਣ ਕਾਹਦਾ ਹੋਣਾ ਹੈ?
ਜੀ।
ਚਾਹੀਦਾ ਤਾਂ ਇਹ ਆ ਵੀ ਦੋਨੇ ਜਾਂ ਜੇ ਦੋ ਧਿਰਾਂ ਦੀ ਕੋਈ ਲੜਾਈ ਝਗੜਾ ਹੁੰਦਾ ਹੈ, ਮੋਹਤਬਾਰ ਵਿਅਕਤੀ ਬੈਠ ਕੇ ਦੋਹਾਂ ਧਿਰਾਂ ਨੂੰ ਮਸਲੇ ਦਾ ਹੱਲ ਕਰਨ, ਥਾਣੇ ਕਚਹਿਰੀਆਂ ਵੱਲ ਨਾ ਤੋਰਨ।
ਜੀ, ਠੀਕ ਆ। ਸੰਤੋਖ ਸਿੰਘ ਜੀ, ਜਿਵੇਂ ਆਪਾਂ ਜੇ ਸੰਦੀਪ ਸਿੰਘ ਦੀ ਸ਼ਖਸੀਅਤ ਨੂੰ ਦੇਖ ਲਈਏ, ਦੁਕਾਨਦਾਰ ਵੀ ਆ, ਨਗਰ ਪੰਚਾਇਤ ਵਿੱਚ ਉਹ ਸੀਨੀਅਰ ਵਾਈਸ ਪ੍ਰਧਾਨ ਵੀ ਆ, ਤੁਹਾਨੂੰ ਕੀ ਲੱਗਦਾ ਕੋਈ ਹੋਰ ਗੱਲ ਲੱਗਦੀ ਆ ਇਹ ਮੂਹਰੇ ਕਰ ਦਿੱਤਾ ਇਹਨਾਂ ਮਤਲਬ ਕਰਨ ਦਾ ਵੀ ਕਾਮਿਆਂ ਦੇ ਮਾਪਿਆਂ ਨੂੰ, ਅਤੇ ਉਹਨਾਂ ਦਾ ਕੋਈ ਹੋਰ ਪਿੱਛੇ ਮਕਸਦ ਲੱਗਦਾ ਸਿਆਸੀ ਬੰਦਿਆਂ ਦਾ ਕਿ ਜਾਂ ਇਹਨਾਂ ਨਾਲ ਹਮਦਰਦੀ ਆ?
ਹਾਂਜੀ, ਬਿਲਕੁਲ ਜੀ। ਸਿਆਸੀ ਬੰਦੇ ਜਿਹੜੇ ਇਸ ਕਿਸਮ ਦੇ ਸਿਆਸੀ ਬੰਦੇ ਆ ਜੀ, ਉਹਨਾਂ ਨੂੰ ਹਮਦਰਦੀ ਦੀ ਕੋਈ ਲੋੜ ਨਹੀਂ, ਨਾ ਉਹਨਾਂ ਹਮਦਰਦੀ ਕਿਸੇ ਨਾਲ ਹੈ। ਉਹਨਾਂ ਨੇ ਆਪਣਾ ਇਹ ਦੇਖਣਾ ਵੀ ਰੰਜਿਸ਼ਾਂ ਅਸੀਂ ਕਿੱਦਾਂ ਕੱਢਦੇ ਹਾਂ ਕਿਸੇ ਦੂਜੇ ਨਾਲ, ਵਿਰੋਧੀ ਦੇ ਨਾਲ, ਤੇ ਅਸੀਂ ਆਪਣਾ ਵੋਟਾਂ ਕਾਇਮ ਕਿੱਦਾਂ ਕਰਦੇ ਹਾਂ।
ਜੀ ਜੀ
ਜਿੱਥੋਂ ਤੇ ਮੈਂ ਅੱਜ ਵੀ ਦੁਬਾਰਾ ਫੇਰ ਤੁਹਾਨੂੰ ਸਪਸ਼ਟ ਕਰ ਦਿੰਦਾ, ਜਿੰਨਾ ਇਸ ਜਿਹੜਾ ਕੇਸ ਦੇ ਵਿੱਚ ਜੋ ਕੁਛ ਕੱਲ੍ਹ ਹੋਇਆ, ਚਾਹੇ ਉਹਨਾਂ ਦੇ ਘਰ ਮੂਹਰੇ ਧਰਨਾ ਲੱਗਾ, ਚਾਹੇ ਉਹ ਜਿਹੜਾ ਸੰਦੀਪ ਆ, ਉਹ ਕੋਈ ਇਹ ਨਹੀਂ ਵੀ ਮੈਂ ਕਮਿਊਨਿਸਟ ਪਾਰਟੀ ਦਾ ਆਗੂ ਹਾਂ, ਸੰਦੀਪ ਦੀ ਆਪਣੀ ਪਾਰਟੀ ਹੋਈ ਸਾਡੇ। ਹਾਂ, ਅਸੀਂ ਇਹ ਕਹਿੰਦੇ ਹਾਂ ਵੀ ਪਿੰਡ ਦੇ ਵਿੱਚ ਇਹੋ ਜਿਹਾ ਮਾਹੌਲ ਕ੍ਰੀਏਟ ਨਹੀਂ ਹੋਣਾ ਚਾਹੀਦਾ।
ਜੀ।
ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਜਦੋਂ ਲੋਕਾਂ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖਦਾ, ਚਾਹੇ ਰਾਜ ਭਾਗ ਅਕਾਲੀਆਂ ਦਾ ਰਿਹਾ, ਚਾਹੇ ਰਾਜ ਭਾਗ ਕਾਂਗਰਸ ਦਾ, ਤਾਂ ਚਾਹੇ ਅੱਜ ਝਾੜੂ ਵਾਲਿਆਂ ਦਾ ਵੀ ਆ।
ਜੀ।
ਕਈਆਂ ਲੋਕਾਂ ਨੂੰ ਲੱਗਦਾ ਹੁੰਦਾ ਵੀ ਯਾਰ ਮੇਰਾ ਮੁੰਡੇ ਨੇ ਜਾਣੇ ਅਣਜਾਣੇ ਗਲਤੀ ਕਰ ਲਈ, ਮੇਰੀ ਹੁਣ ਫਲਾਨਾ ਰਜਿੰਦਰ ਸਿੰਘ ਮਦਦ ਕਰ ਸਕਦਾ, ਮੇਰੀ ਬਲਬੀਰ ਸਿੰਘ ਮਦਦ ਕਰ ਸਕਦਾ।
ਜੀ।
ਪਰ ਮੈਂ ਇਹ ਦੇਖਿਆ, ਜਿੰਨੇ ਘਰ ਮੈਂ ਤਬਾਹ ਹੁੰਦੇ ਦੇਖੇ ਆ ਪਿਛਲੇ ਲੰਮੇ ਸਮੇਂ ਤੋਂ, ਇਹ ਸਿਆਸਤਦਾਨਾਂ ਦੇ ਭੇੜ 'ਚ ਬੜੇ ਲੋਕਾਂ ਦੇ ਇਹ ਖਰਾਬ ਹੋਇਆ।
ਜੀ। ਜੀ।
ਮੈਂ ਤੁਹਾਨੂੰ ਇੱਕ ਤਾਜ਼ਾ ਉਦਾਹਰਨ ਦਿੰਦਾ ਜੀ, ਇੱਦਾਂ ਦੀਆਂ ਸੈਂਕੜੇ ਉਦਾਹਰਨਾਂ ਹੋਣੀਆਂ।
ਜੀ। ਠੀਕ ਆ।
ਸ਼ਾਇਦ ਸਰਪੰਚ ਜਸਜੀਤ ਸਿੰਘ ਸਨੀ ਸੀ ਜਾਂ ਉਹਦੀ ਵਾਈਫ ਸੀ, ਤਾਂ ਮੈਂ ਮੈਂਬਰ ਪੰਚਾਇਤ ਸੀ।
ਜੀ।
ਸਾਡੇ ਪੰਚਾਇਤ ਘਰ ਦੇ ਵਿੱਚੋਂ ਇੱਕ ਮੋਟਰ ਚੋਰੀ ਹੋ ਗਈ, ਨਲਕੇ ਵਾਲੀਆਂ ਮੋਟਰਾਂ ਸੀ ਉਦੋਂ।
ਠੀਕ ਹੈ। ਜੀ।
ਅਸੀਂ ਪੰਚਾਇਤ ਵੱਲੋਂ ਜ਼ਿੰਮੇਵਾਰੀ ਸਮਝੀ ਦਰਖਾਸਤ ਦੇ ਦਿੱਤੀ ਜੀ ਥਾਣੇ, ਸਰਕਾਰੀ ਪ੍ਰਾਪਰਟੀ ਸੀ, ਦੇਣੀ ਪੈਣੀ ਸੀ।
ਠੀਕ ਹੈ। ਜੀ।
ਮੇਰੇ ਪਾਸੇ ਦਾ ਇੱਕ ਮੁੰਡਾ, ਉਹਦਾ ਪਰਿਵਾਰ ਮੇਰੇ ਕੋਲ ਆ ਗਿਆ ਵੀ ਸਾਡੇ ਬੱਚੇ ਦਾ ਨਾਂ ਆਉਂਦਾ ਵੀ ਤੁਸੀਂ ਨਾ ਇਹ ਕੰਮ ਛੱਡ ਦਿਓ, ਇੱਥੇ ਕਰੋ ਨਾ।
ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣੋ, ਇੱਦਾਂ ਨਾ ਕਰੋ, ਸਰਕਾਰੀ ਪ੍ਰਾਪਰਟੀ ਦੀ ਚੋਰੀ ਹੋਈ ਆ, ਸਾਨੂੰ ਪਤਾ ਲੱਗ ਗਿਆ ਮੋਟਰ ਖੋਲ੍ਹ ਕੇ ਜਿੱਥੋਂ ਵੇਚਣ ਗਿਆ ਉਹਨੇ ਸਾਨੂੰ ਦੱਸ ਦਿੱਤਾ ਵੀ ਇਹ ਮੁੰਡੇ ਨੂੰ ਥਾਣੇ ਜਾ ਲੈਣ ਦਿਓ, ਇਹਦੇ ਚਾਰ ਚਪੇੜਾਂ ਪੈ ਜਾਣਗੀਆਂ, ਇਹਦੀ ਪਹਿਲੀ ਗਲਤੀ ਆ, ਸ਼ਾਇਦ ਇਹ ਸੁਧਰ ਜੂ।
ਜੀ। ਜੀ। ਠੀਕ ਹੈ। ਸਹੀ।
ਕਾਂਗਰਸ ਦੀ ਸਰਕਾਰ ਸੀ, ਗੁਰਮਿੰਦਰ ਸਿੰਘ ਅਟਵਾਲ ਹੋਣੀ ਸ਼ਾਇਦ ਉਦੋਂ ਮਾਰਕੀਟ ਕਮੇਟੀ ਦੇ ਮੰਡੀਪੁਰਨ ਦੇ ਚੇਅਰਮੈਨ ਸੀ, ਸਰਕਾਰਾਂ ਦਰਬਾਰਾਂ ਚੱਲਦੀ ਹੁੰਦੀ ਆ, ਜਿਹੜੇ ਲੋਕਲ ਕਾਂਗਰਸੀ ਵੀ ਸੀ।
ਜੀ।
ਲਓ ਜੀ, ਉਹਨਾਂ ਨੇ ਉਹ ਮੁੰਡਾ ਨਹੀਂ ਪੇਸ਼ ਹੋਣ ਦਿੱਤਾ, ਮੁੰਡਾ ਨਹੀਂ ਪੇਸ਼ ਹੋਣ ਦਿੱਤਾ।
ਠੀਕ ਹੈ। ਜੀ।
ਅੱਜ ਮੈਂ ਨਾ ਤਾਂ ਕਿਸੇ ਦਾ ਕੀ ਲੈਣਾ, ਉਸ ਮੁੰਡਾ ਪਤਾ ਨਹੀਂ ਕਿੰਨੀ ਵਾਰੀ ਜੇਲ੍ਹ ਜਾਇਆ ਜੀ, ਪਤਾ ਨਹੀਂ ਉਹ ਕਿੰਨੀ ਵਾਰੀ ਉਹ ਪੁਲਿਸ ਕੋ ਜਾ ਚੁੱਕਾ, ਤੇ ਮੁੰਡਾ ਨਸ਼ੇ ਦੇ ਵਿੱਚ ਉਹਦੀ ਜ਼ਿੰਦਗੀ ਜਿਹੜੀ ਲਗਭਗ ਸਾਰੀ ਖਰਾਬ ਹੋ ਚੁੱਕੀ ਆ।
ਜੀ।
ਜੇ ਕਿਤੇ ਪਹਿਲੇ ਦਿਨ ਹੀ ਸਾਡੇ ਵਰਗੇ ਲੋਕਾਂ ਦੀ ਕਿਤੇ ਸਮਝਦਾਰੀ ਨਾਲ ਖੜੇ ਹੁੰਦੇ ਵੀ ਹਾਂ ਭਾਈ ਕੋਈ ਮੁੰਡੇ ਨੇ ਗਲਤੀ ਕੀਤੀ ਆ, ਮੁੰਡੇ ਦੇ ਚਾਰ ਚਪੇੜਾਂ ਪੈ ਵੀ ਜਾਣਗੀਆਂ ਤਾਂ ਏਡੀ ਵੱਡੀ, ਪਰ ਉਹ ਮੁੰਡਾ ਵਾਧਾ ਵਾਧਾ।
ਜੀ।
ਇੱਦਾਂ ਦੇ ਇੱਕ ਕੇਸ ਨਹੀਂ ਹੈ, ਜੇ ਕਿਸੇ ਨੇ ਚੋਰੀ ਕਰ ਲਈ ਉਹਦੇ ਮਗਰ ਜਾਣਾ ਵੋਟਾਂ ਲਈ, ਜੇ ਕਿਸੇ ਨੇ ਕਿਸੇ ਨਾਲ ਠੱਗੀ ਮਾਰ ਲਈ ਉਹਦੇ ਮਗਰ ਜਾਣਾ ਵੋਟਾਂ ਲਈ, ਤੇ ਜੇ ਕਿਸੇ ਨੇ ਕਿਸੇ ਦੇ ਨਸ਼ੇ ਫੜੇ ਗਏ, ਮੈਂ ਤਾਂ ਇੱਥੇ ਵੱਡੀ ਪੱਧਰ ਤੇ ਸੌਦੇ ਵੀ ਹੁੰਦੇ ਦੇਖੇ ਆ, ਪਰ ਉਹ ਸੌਦੇ ਉਦੋਂ ਕੁ ਲੱਗਦਾ ਹੁੰਦਾ ਘਰਦਿਆਂ ਨੂੰ ਵੀ ਲੈ ਵੀ ਫਲਾਨਾ ਬੰਦਾ ਤਾਂ ਮੇਰੇ ਬੜਾ ਹਿੱਤ 'ਚ ਆ, ਪਰ ਤੁਹਾਡੇ ਬੱਚੇ ਦੇ ਲੰਮੇ ਸਮੇਂ 'ਚ ਫਿਊਚਰ ਖਰਾਬ ਕਰਨਾ।
ਠੀਕ ਹੈ ਜੀ। ਜੀ ਜੀ, ਠੀਕ ਹੈ, ਫਿਊਚਰ ਖਰਾਬ ਕਰਨ।
ਮੈਂ ਅੱਜ ਵੀ ਉਹਨਾਂ ਮਾਪਿਆਂ ਨੂੰ ਵੀ, ਮੈਂ ਇੱਥੇ 15 ਅਗਸਤ ਜਿਹੜਾ ਪਿੱਛੇ ਸ਼ਾਇਦ ਲੰਘ ਕੇ ਗਿਆ, ਉਦੋਂ ਵੀ ਬੇਨਤੀ ਕੀਤੀ ਸੀ ਵੀ ਮਾਪਿਆਂ ਨੂੰ ਵੀ ਚਾਹੀਦਾ ਇਹ ਸੋਚੋ ਵੀ ਸਾਡੇ ਕੌਣ ਬੱਚਿਆਂ ਦਾ ਹਿੱਤ ਵਾਲਾ ਆ ਤੇ ਕੌਣ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਵਾਲਾ। ਅਸੀਂ ਖਾਸ ਤੌਰ ਤੇ ਕਮਿਊਨਿਸਟ ਲੋਕ, ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਬਈ ਆਪਣੇ ਬੱਚਿਆਂ ਨੂੰ ਇਹਨਾਂ ਦੇ ਚੁਗਲ ਚੋਂ ਕੱਢ ਕੇ ਕਮਿਊਨਿਸਟ ਵਾਲੀਆਂ ਲੜਨ ਵਾਲੀਆਂ ਧਿਰਾਂ ਨਾਲ ਖੜਾਓ। ਮੈਨੂੰ ਮਾਣ ਇਸ ਗੱਲ ਦਾ ਵੀ ਕਮਿਊਨਿਸਟ ਜਿੰਨੇ ਬੱਚੇ ਸਾਡੇ ਨਾਲ ਤੁਰੇ ਫਿਰਦੇ ਆ, ਉਹਨੇ ਅਸੀਂ ਤਾਂ ਕਹਿੰਦੇ ਬਾਕੀ ਸਮਾਜ ਦੇ ਵਿੱਚ ਜੋ ਪਿਆ ਗੰਦ ਪਿਆ ਉਹਨਾਂ ਤੇ ਵੀ ਅਸਰ ਹੋਊਗਾ, ਪਰ ਜਿੰਨਾ ਲੋਕ ਸਾਡੀਆਂ ਲੜਾਈਆਂ ਦੇ ਵਿੱਚ, ਸਾਡੇ ਧਰਨਿਆਂ ਮੁਜ਼ਾਹਰਿਆਂ 'ਚ ਲੋਕਾਂ ਦੇ ਮਸਲਿਆਂ ਲਈ ਲੜਨ ਵਾਲੇ ਬੱਚੇ ਆਉਂਦੇ ਆ, ਉਹਨਾਂ ਦੀ ਵੱਡੀ ਪੱਧਰ ਤੇ ਉਹ ਜ਼ਿੰਦਗੀ, ਉਹਨਾਂ ਦੀ ਜਿਹੜੀ ਛਵੀ ਆ ਉਹ ਸਾਫ਼ ਰਹਿੰਦੀ।
ਜੀ। ਦੋਸਤੋ, ਜਿਵੇਂ ਇਸ ਧਰਨੇ ਦੇ ਵਿੱਚ ਕਾਮਰੇਡ ਸਾਹਿਬ ਨੇ ਗੱਲ ਕੀਤੀ ਕਿ ਇਹਨਾਂ ਨੇ ਹਰੇਕ ਵੀਡੀਓ ਜਿਹੜੀ ਦੇਖੀ ਆ, ਉਹਦੇ ਵਿੱਚ ਸੰਦੀਪ ਸਿੰਘ ਨੂੰ, ਸੰਦੀਪ ਸਿੰਘ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਜਿੰਨਾ ਗਾਲੀ ਗਲੋਚ ਬੋਲਿਆ ਗਿਆ, ਅਗਰ ਸੰਦੀਪ ਸਿੰਘ ਹੁਣੀ ਇੱਕ ਸਟੈਪ ਹੋਰ ਅੱਗੇ ਜਾ ਕੇ ਉਕਤ ਔਰਤਾਂ ਦੇ ਖਿਲਾਫ ਪੁਲਿਸ ਦਰਖਾਸਤ ਜਿਹੜੀ ਕਰਦੇ ਆ, ਤੇ ਕਾਮਰੇਡ ਸਾਹਿਬ ਫੇਰ ਇੱਕ ਲੜਾਈ ਫੇਰ ਹੋਰ ਨਵੀਂ ਸ਼ੁਰੂ ਹੋ ਜੂਗੀ।
ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ ਜੀ, ਮਤਲਬ ਜੇ ਕੱਲ੍ਹ ਜਾਂ ਮੇਰੇ ਕੋਲ ਆਏ ਸੀ, ਮੈਂ ਉਹਨੂੰ ਕਿਹਾ ਸੀ ਜੇ ਤੁਸੀਂ ਬੈਠ ਕੇ ਇੱਕ ਟੇਬਲ ਤੇ ਬੈਠ ਕੇ ਗੱਲ ਕਰਨੀ ਆਪਾਂ ਬਹਿੰਦੇ ਹਾਂ, ਨੌਬਤ ਹੀ ਨਹੀਂ ਸੀ ਆਉਣੀ ਇਹ, ਸ਼ਾਇਦ ਮੁੰਡੇ ਦਾ ਮਸਲਾ ਵੀ ਹੱਲ ਹੋ ਜਾਂਦਾ।
ਜੀ
ਹੁਣ ਫਾਇਦਾ ਕੀ ਹੋਇਆ, ਨੁਕਸਾਨ ਕੀ ਹੋਇਆ? ਜੇ ਮੁੰਡਾ ਵੀ ਪਰਚਾ ਹੋ ਗਿਆ ਜੀ, ਮੁੰਡਾ ਵੀ ਜੇਲ੍ਹ ਜਾਊ ਜਾਂ ਚਲੇ ਗਿਆ ਹੋਊਗਾ, ਕਸਟਡੀ 'ਚ ਆ।
ਜੀ, ਪੁਲਿਸ ਦੀ ਕਸਟਡੀ 'ਚ ਆ।
ਜਿਹੜੀਆਂ ਕੱਲ੍ਹ ਉੱਥੇ ਉਹ ਜਿਹੜੀਆਂ ਕੱਲ੍ਹ ਉਹ ਸਾਡੀਆਂ ਭੈਣਾਂ ਬੈਠੀਆਂ ਮੇਰੀਆਂ ਸਤਿਕਾਰਯੋਗ, ਉਹ ਵੀ ਸਾਡੀਆਂ ਹੀ ਆ, ਪਰ ਉਹ ਜਿੱਦਾਂ ਦਾ ਉਹਨਾਂ ਦਾ ਅਕਸ ਉੱਥੇ ਉਹਨੇ ਸਿਰਜਿਆ, ਮੈਂ ਕਹਿੰਦਾ ਉਹਨਾਂ ਦੇ ਆਪਣੇ ਵੀ ਠੀਕ ਨਹੀਂ ਹੈ।
ਹਾਂ ਜੀ।
ਆਪਾਂ ਸਾਰੇ ਕਬੀਲਦਾਰ ਬੰਦੇ ਹਾਂ, ਅਸੀਂ ਸ਼ੀਸ਼ੇ 'ਚ ਇੱਟ ਮਾਰਾਂਗੇ, ਜਿਹੜਾ ਮਕਾਨ ਬੰਦਾ ਆਪ ਸ਼ੀਸ਼ੇ ਦੇ ਮਹਿਲ 'ਚ ਰਹਿੰਦਾ, ਆਪਾਂ ਹਰੇਕ ਕੋਈ ਭਰਾ, ਭੈਣ, ਭਤੀਜੀ, ਭਾਣਜੀ, ਮਾਂ, ਸਾਰੇ ਆਪਾਂ ਇਸ ਦੂਜੇ ਆ ਨਾ। ਜਦੋਂ ਅਸੀਂ ਕਿਸੇ ਨੂੰ ਗਲਤ ਬੋਲਾਂਗੇ, ਕੱਲ੍ਹ ਨੂੰ ਅਗਲਾ ਸਾਨੂੰ ਵੀ ਬੋਲੂਗੇ, ਉਹ ਠੀਕ ਨਹੀਂ। ਪਰ ਮੈਂ ਫੇਰ ਵੀ ਹੱਥ ਬੰਨ੍ਹ ਕੇ ਬੇਨਤੀ ਆ ਇਹ ਜੇ ਲੋਕਾਂ ਨੂੰ, ਅਤੇ ਖਾਸ ਤੌਰ 'ਤੇ ਜਿਹੜੇ ਇਹ ਭੇਚਲੇ 'ਚ ਆ ਜਾਂਦੇ ਲੋਕ, ਮੈਂ ਉਹਨਾਂ ਭੈਣਾਂ ਦਾ ਕਸੂਰ ਨਹੀਂ ਸਮਝਦਾ। ਕੱਲ੍ਹ ਉਹ ਜਿਹੜੀਆਂ ਆਈਆਂ ਮੂਹਰੇ, ਕੁਛ ਸਾਡੇ ਬੇਟੀਆਂ ਵਰਗੀਆਂ ਵੀ ਸੀ, ਸਾਡੀਆਂ ਮਾਵਾਂ ਵਰਗੀਆਂ ਵੀ ਸੀ। ਜਦੋਂ ਕਿਸੇ ਨੂੰ ਉਕਸਾ ਕੇ ਹੈ ਨਾ ਤੁਸੀਂ ਅੱਗੇ ਕਰ ਦੇਣਾ, ਉਹਦਾ ਫਿਰ ਸ਼ਾਇਦ ਉਹ ਜਦੋਂ ਨਫਾ ਨੁਕਸਾਨ ਨਹੀਂ ਫਿਰ ਲੋਕ ਦੇਖਦੇ, ਪਰ ਉਹ ਨਫਾ ਨੁਕਸਾਨ ਹੋਣਾ ਕਿੰਨਾ ਹੁੰਦਾ ਉਹ ਬਾਅਦ ਦੀਆਂ ਗੱਲਾਂ, ਜਿੱਦਾਂ ਹੁਣ ਤੁਸੀਂ ਗੱਲ ਕੀਤੀ।
ਦੋਸਤੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ, ਜਿਵੇਂ ਕੱਲ੍ਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਗਿਆ। ਜਿਹੜੇ ਲੋਕ ਪਿਛਲੇ ਸਮੇਂ ਤੋਂ ਸਾਡੇ ਕੰਨਾਂ ਵਿੱਚ ਇਹ ਗੱਲਾਂ ਪੈਂਦੀਆਂ ਚਾਹੇ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਲੈ ਕੇ ਜਾਂ ਸੀਨੀਅਰ ਵਾਈਸ ਪ੍ਰਧਾਨ ਨੂੰ ਲੈ ਕੇ, ਖਾਸ ਕਰਕੇ ਪੱਤੀ ਬੱਗਾ ਦੇ ਵਿੱਚ ਚਰਚਾ ਚੱਲਦੀ ਹੈ। ਚਰਚਾ ਚਲਾਉਣ ਵਾਲਿਆਂ ਨੇ ਚੱਕ ਥੱਲ ਕੇ ਕੱਲ੍ਹ ਲਵਾਇਆ ਧਰਨਾ। ਧਰਨੇ ਦੇ ਵਿੱਚ ਜਿਹਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ, ਉਹਨਾਂ ਨੂੰ ਇੱਕ ਹੋਰ ਪੁਲਿਸ ਦਰਖਾਸਤ ਦਾ ਸਾਹਮਣਾ ਕਰਨਾ ਪੈ ਸਕਦਾ। ਜਦੋਂ ਦਰਖਾਸਤ ਦਾ ਸਾਹਮਣਾ ਕਰਨਾ ਪੈਣਾ ਤੇ ਉਹਨਾਂ ਨੂੰ ਇਹ ਜੁਰਮ ਜਿਹੜਾ ਭੁਗਤਣਾ ਪੈਣਾ। ਜਦੋਂ ਜੁਰਮ ਭੁਗਤਣਾ ਪੈਣਾ ਤੇ ਇੱਕ ਵਾਰੀ ਫੇਰ ਤੁਹਾਨੂੰ ਉਹ ਲੋਕ ਚੱਕ ਥੱਲ ਕਰਨਗੇ ਜਿਨ੍ਹਾਂ ਨੇ ਕੱਲ੍ਹ ਚੱਕ ਥੱਲ ਕਰਕੇ ਤੁਹਾਨੂੰ ਉਹਨਾਂ ਦੇ ਘਰ ਅੱਗੇ, ਤੁਹਾਨੂੰ ਉਹਨਾਂ ਦੀ ਦੁਕਾਨ ਅੱਗੇ ਬੈਠਣ ਲਈ ਮਜਬੂਰ ਕੀਤਾ। ਤੁਸੀਂ ਉਹਨਾਂ ਦੀ ਇੱਜ਼ਤ ਜਿਹੜੀ ਆ, ਉਹਦਾ ਇੱਜ਼ਤ ਦਾ ਜਿਹੜਾ ਕੱਲ੍ਹ ਤੁਸੀਂ ਹੁੱਲਾ ਉਡਾਇਆ ਜਿਨ੍ਹਾਂ ਨੇ ਇਹ ਕੰਮ ਕੀਤਾ।
ਦੇਖੋ, ਜਿਹਦੇ ਖਿਲਾਫ ਤੁਸੀਂ ਇੰਨਾ ਕੁਛ ਬੋਲੇ ਆ, ਮੈਂ ਕਹਿੰਦਾ ਸੰਦੀਪ ਦੇ ਖਿਲਾਫ ਬੋਲੀ ਜਾਂਦੇ ਕੋਈ ਗੱਲ ਨਹੀਂ, ਉਹਨਾਂ ਦੇ ਖਿਲਾਫ ਤੁਸੀਂ ਥਾਣੇ ਵਾਲਿਆਂ ਦੇ ਖਿਲਾਫ ਜਾ ਕੇ ਧਰਨਾ ਲਾਓ, ਅਸੀਂ ਵੀ ਲਾਉਂਦੇ ਹਾਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਕਿਸੇ 'ਤੇ ਨਾਂ ਲੈਣ ਤੋਂ ਬਗੈਰ ਵੀ ਜਿਹੜੇ ਅਸੀਂ ਉਕਸਾਉਂਦੇ ਹਾਂ, ਭਾਵੇਂ ਕੱਲ੍ਹ ਨੂੰ ਮੈਂ ਹੀ ਹੋਵਾਂ, ਜੇ ਅਸੀਂ ਕਿਸੇ ਦੀਆਂ ਬੀਬੀਆਂ ਜਾ ਕੇ ਦਰਾਂ ਮੂਹਰੇ ਬਿਠਾ ਲੈਣੀਆਂ ਕਿਸੇ ਦੇ, ਤਾਂ ਪਹਿਲਾਂ ਮੈਂ ਆਪਣੀ ਔਰਤ, ਆਪਣੀ ਧੀ, ਆਪਣੀ ਭੈਣ ਕਿਉਂ ਨਾ ਬਿਠਾ ਲਾਂ ਨਾਲੇ?
ਬਿਲਕੁਲ
ਠੀਕ ਹੈ ਕਿ ਨਹੀਂ? ਅਸੀਂ ਦੂਜਿਆਂ ਨੂੰ ਚੱਕ ਥੱਲ ਕੇ ਬਰਗਲਾਉਂਦੇ ਹਾਂ, ਗੁੰਮਰਾਹ ਕਰਦੇ ਹਾਂ, ਫਿਰ ਸਾਡੀ ਉੱਥੇ ਇਹ ਮਰਦਾਨਗੀ ਬਣਦੀ ਹੈ ਵੀ ਭਾਈ ਕੋਈ ਗੱਲ ਨਹੀਂ, ਜੇ ਦੂਜਿਆਂ ਦੀਆਂ ਧੀਆਂ ਭੈਣਾਂ ਅਸੀਂ ਕਿਸੇ ਕਿਸੇ ਦੇ ਘਰ ਮੂਹਰੇ ਬਿਠਾ ਲੈਣੀਆਂ, ਤੇ ਅਸੀਂ ਆਪਣੀ ਬਿਠਾ ਲਈਏ ਜਾ ਕੇ। ਇਸ ਕਰਕੇ ਇਹ ਮੇਰਾ ਇਹ ਕਹਿਣਾ, ਪਰ ਮੈਂ ਫਿਰ ਇਹ ਕਹਿਣਾ ਚਾਹੁੰਦਾ ਵੀ ਪਿੰਡ ਦੇ ਭਾਈਚਾਰੇ ਨੂੰ ਬਣਾਈ ਰੱਖਣ ਦੇ ਲਈ ਇੱਦਾਂ ਦੇ ਕੰਮਾਂ ਤੋਂ ਆਪਾਂ ਗੁਰੇਜ਼ ਕਰੀਏ, ਲੜਾਈ ਲੜੀਏ, ਲੜਾਈ ਲੜੀਏ ਲੋਕਾਂ ਦੇ ਭਲੇ ਦੀ।
ਬਿਲਕੁਲ।
ਕਿਉਂਕਿ ਆ ਤੁਸੀਂ ਇੱਕ ਦਿਨ ਤੁਹਾਡੀਆਂ ਮੈਂ ਵੀਡੀਓ ਅੱਗੇ ਵੀ ਦੇਖਦਾ ਵੀ ਝੋਨੇ ਦੀ ਲੁੱਟ ਹੋਈ, ਝੋਨੇ ਦਾ ਝਾੜ ਘੱਟ ਨਿਕਲ ਗਿਆ, ਹੋਰ ਹੜ੍ਹ ਲੋਕਾਂ ਦੇ ਆਏ ਆ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਲੜਾਈਆਂ ਲੜੋ ਜਿੰਨੀਆਂ ਲੜਨੀਆਂ, ਲੋਕਾਂ ਨੂੰ ਵਿੱਚ ਮਿਲੇ ਤਾਂ ਸਹੀ, ਪਰ ਇਹ ਤੁਸੀਂ ਘਰੇਲੂ ਲੜਾਈਆਂ ਲੜ ਕੇ ਲੋਕਾਂ ਦੇ ਅੰਦਰ ਨਫ਼ਰਤ ਦੀ ਭਾਵਨਾ ਪੈਦਾ ਕਰਨੀ, ਇਹ ਠੀਕ ਨਹੀਂ।
ਜਾਂਦੇ ਜਾਂਦੇ ਇਹ ਵੀ ਆਪਾਂ ਬਿਲਗਾ ਸਾਹਿਬ ਕਹਿ ਜਾਂਦੇ ਹਾਂ ਗੱਲ ਵੀ ਜਿੰਨੇ ਵੀ ਮੁਹੱਲਿਆਂ ਦੇ ਵਿੱਚ ਪਿਛਲੇ ਸਮੇਂ 'ਚ ਡਿਸਪਿਊਟ ਹੋਏ ਆ, ਜਿੰਨੇ ਵੀ ਮਤਲਬ ਚੱਕ ਤਾਲੇ ਬੰਦਿਆਂ ਨੇ ਮਤਲਬ ਲੋਕਾਂ ਨੂੰ ਆਪਸ ਵਿੱਚ ਲੜਾਇਆ, ਉਸ ਤੋਂ ਬਾਅਦ ਜਦੋਂ ਫਿਰ ਪਰਚੇ ਹੁੰਦੇ ਆ, ਜਿਨ੍ਹਾਂ ਨੇ ਵੀ ਕਾਨੂੰਨ ਨੂੰ ਮਤਲਬ ਹੱਥ ਪਾਇਆ,
ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ,
ਉਹਨਾਂ ਦੇ ਮੰਨ ਲਓ ਜਿਵੇਂ ਇੱਕਾ ਦੁੱਕਾ ਮਾਮਲੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹਨੂੰ ਲੈ ਕੇ ਸੰਦੀਪ 'ਤੇ ਜ਼ਿਆਦਾ ਗੁੱਸਾ ਕੱਢਦੇ ਆ।
ਹੂੰ ਹੂੰ
ਮੈਂ ਤਾਂ ਇਹ ਵੀ ਕਹਿੰਦਾ ਆ ਵੀ ਜਦੋਂ ਤੁਸੀਂ ਕਾਨੂੰਨ ਨੂੰ ਹੱਥ 'ਚ ਲੈਂਦੇ ਆ ਉਦੋਂ ਕਦੀ ਨਹੀਂ ਸੋਚਦੇ, ਅਤੇ ਜਦੋਂ ਤੁਹਾਡੇ 'ਤੇ ਪਰਚਾ ਹੁੰਦਾ ਆ।
ਹੂੰ ਬਿਲਕੁਲ। ਦੇਖੋ, ਜਿਹੜੀ ਹੈ ਨਾ ਤੁਸੀਂ ਇਹ ਗੱਲਾਂ ਕਰਦੇ ਆ, ਇਹ ਜਿਹੜਾ ਨਾ ਸਿਆਸੀ ਸਾਡੇ ਰੰਜਿਸ਼ਾਂ ਜਿਹੜੀਆਂ ਮੈਂ ਤੁਹਾਨੂੰ ਇਹ ਦੱਸਿਆ, ਇਹ 15-20 ਕੁ ਸਾਲਾਂ ਤੋਂ ਤੁਰੀਆਂ ਜ਼ਿਆਦਾ।
ਜੀ
ਹੁਣ ਪਿਛਲੇ ਦਿਨਾਂ ਦਾ ਇੱਕ ਲੜਕੀ ਦਾ ਮਸਲਾ ਸੀ ਇੱਥੇ, ਉਸ ਲੜਕੀ ਨੂੰ ਇਨਸਾਫ ਦਿਵਾਉਣ ਦੀ ਥਾਂ ਉੱਧਰੋਂ ਵੀ ਵੀਡੀਓ ਪੈ ਗਈ, ਉੱਧਰੋਂ ਵੀ ਵੀਡੀਓ ਪੈ ਗਈ, ਮਸਲਾ ਉੱਥੇ ਦਾ ਖੜ੍ਹਾ।
ਜੀ
ਮੇਰੇ ਕੋਲ ਇੱਕ ਔਰਤ ਆਈ ਉਸ ਪਰਿਵਾਰ ਦੀ, ਮੈਂ ਆਈ, ਮੈਨੂੰ ਇਹਨੇ ਆਪਣਾ ਪੱਖ ਦੱਸਿਆ।
ਜੀ।
ਮੈਂ ਉਹਨੂੰ ਕਿਹਾ ਭੈਣ ਜੀ, ਕਹਿੰਦੇ ਜੀ ਵੀ ਅਸੀਂ ਗਰੀਬ ਹਾਂ, ਲੜਕੀ ਦਾ ਇਲਾਜ ਇੱਦਾਂ ਫਲਾਨਾ। ਮੈਂ ਕਿਹਾ ਸਾਰਾ ਕੁਛ ਹੋ ਜਾਊ, ਜੇ ਤਾਂ ਤੁਸੀਂ ਲੜਕੀ ਦੇ ਇਲਾਜ ਤੱਕ ਠੀਕ ਆ, ਅਸੀਂ ਵੀ ਤੁਹਾਡੀ ਮਦਦ ਕਰਦੇ ਹਾਂ, ਤੁਹਾਡਾ ਸਾਰਾ ਕੁਝ ਹੀ ਹੋ ਜੂ। ਹਾਂ, ਜੇ ਤੁਸੀਂ ਲੜਕੀ ਦੀ ਇਹ ਹਾਲਤ ਹੋਈ ਕਿੱਦਾਂ, ਉਹਦੇ ਲਈ ਕਿਹੜੇ ਕਿਹੜੇ ਜ਼ਿੰਮੇਵਾਰ ਲੋਕ ਆ, ਉਹਨਾਂ ਸਾਰਿਆਂ ਤੇ ਐਕਸ਼ਨ ਕਰਾਉਣਾ, ਤਾਂ ਵੀ ਅਸੀਂ ਮੂਹਰੇ ਲੱਗਣ ਲਈ ਤਿਆਰ ਆ। ਪਰ ਜੇ ਤੁਸੀਂ ਉਸ ਲੜਕੀ ਦੀ ਤਾਂ ਕਿਸੇ ਨੂੰ ਚਿੰਤਾ ਹੀ ਨਹੀਂ, ਨਾ ਉਹਦੇ ਕਿਸੇ ਨੂੰ ਇਲਾਜ ਦੀ ਚਿੰਤਾ, ਨਾ ਉਹਦੇ ਕਿਸੇ ਪਰਿਵਾਰ ਦੀ ਚਿੰਤਾ, ਉਹ ਮਤਲਬ ਇਹ ਆ ਜੀ ਵੀ ਅਸੀਂ ਆਹ ਨੂੰ ਫਸਾਉਣਾ, ਇਹਨੂੰ ਰੰਗ ਦੇਣਾ, ਇਹਨੂੰ ਫਸਾਉਣਾ। ਮੈਂ ਇਹ ਗੱਲਾਂ ਸਾਡੇ ਠੀਕ ਨਹੀਂ, ਕਿਉਂਕਿ ਹਰੇਕ ਮਨੁੱਖ ਜਿਹੜਾ ਸੰਪੂਰਨ ਮਨੁੱਖ ਨਹੀਂ, ਹਰ ਬੰਦਾ ਹਰੇਕ ਬੰਦਾ ਜਾਣੇ ਅਣਜਾਣੇ ਕਿਤੇ ਵੀ ਗਲਤੀ ਕਰ ਸਕਦਾ। ਇਹ ਕੰਮ ਕਰਨਾ ਤਾਂ ਅਸੀਂ ਰੋਜ਼ ਹੀ, ਮੈਂ ਕਹਿੰਦਾ ਸਾਡੇ ਕੋਲ ਰੋਜ਼ ਹੀ ਭਾਵੇਂ ਇਹੀ ਕੰਮ ਕਰੀ ਛੱਡੋ। ਫੇਰ ਮੈਂ ਕਰੀ ਬੇਨਤੀ ਹੱਥ ਬੰਨ੍ਹ ਕੇ ਕਰਦਾ, ਜਿੱਦਣ ਕਮੇਟੀ ਦੀ ਚੋਣ ਵੀ ਸੀ, ਅਸੀਂ ਉੱਦਣ ਵੀ ਇਹ ਗੱਲ ਕਹੀ ਸੀ ਵੀ ਅੱਜ ਚੋਣ ਹੋ ਗਈ, ਤੁਸੀਂ 13 ਦੇ 13 ਮੈਂਬਰ ਆ, ਹੋਰ ਪਿੰਡ 'ਚ ਬੜੇ ਮੋਤਬਾਰ ਮੈਂਬਰ ਆ, ਜਿਹੜੇ ਬੰਦੇ ਆ ਜਿਹੜੇ ਉਹ ਪੰਚ ਸਰਪੰਚ ਜਾਂ ਮੈਂਬਰ ਨਹੀਂ ਹੈਗੇ, ਆਪਾਂ ਸਿਰ ਜੋੜ ਕੇ ਬੈਠੀਏ, ਅਸੀਂ ਕੋਈ ਪਿੰਡ ਦੇ ਭਲੇ ਦੀ ਗੱਲ ਸੋਚੀਏ। ਆਜ਼ਾਦੀ ਘੁਲਾਟੀਆਂ ਦਾ ਪਿੰਡ ਆ, ਅਸੀਂ ਕਹਿੰਦੇ ਸਾਡੀ ਸੈਕੰਡ ਬਾਰਦੌਲੀ ਆ, ਇੱਥੇ ਨਹਿਰੂ ਨੇ ਕਿਹਾ ਬਿਲਗੇ ਨੂੰ, ਅਸੀਂ ਸਾਬਤ ਕਰੀਏ ਵੀ ਹਾਂ ਭਾਈ ਸਾਡਾ ਪਿੰਡ ਵੀ ਕਿਤੇ ਪੜ੍ਹਿਆ ਲਿਖਿਆ 'ਚ, ਸੁਘੜ ਸਿਆਣਿਆਂ 'ਚ ਅੱਗੇ ਆ। ਜੇ ਅਸੀਂ ਇਹੀ ਰੱਖਣਾ ਵੀ ਹਰ ਵੇਲੇ ਜੀ ਇਹਨੂੰ ਫਸਾ ਦਿਓ, ਇਹਨੂੰ ਛਡਾ ਲਓ, ਇਹਨੂੰ ਫਸਾ ਦਿਓ, ਇਹਨੂੰ ਛਡਾ ਲਓ, ਇਹੀ ਕਾਰਨ ਆ ਸਾਡੇ ਮੁੰਡੇ ਜਿਹੜੇ ਨਸ਼ਿਆਂ ਦੀ ਦਲਦਲ 'ਚ ਫਸੇ, ਇਹੀ ਕਾਰਨ ਆ ਸਾਡੇ ਮੁੰਡੇ ਜਿਹੜੇ ਲੜਾਈਆਂ ਝਗੜਿਆਂ 'ਚ ਫਸ ਰਹੇ ਆ, ਇਹੀ ਕਾਰਨ ਆ ਜਿਹੜੇ ਸਾਡੇ ਨਫ਼ਰਤ ਘਰੇਲੂ ਜਿਹੜੀ ਆ ਉਹ ਵੱਧ ਰਹੀ।
ਤੁਸੀਂ ਬਲਬੀਰ ਸਿੰਘ ਜੀ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪਿੰਡ ਦੇ ਲੋਕ ਸਿਆਣੇ ਬਣਨ, ਇੱਦਾਂ ਦੇ ਜਿਹੜੇ ਬੰਦੇ ਸ਼ੁਗਲ ਤਮਾਸ਼ਾ ਦੇਖਣ ਵਾਲੇ ਆ ਉਹਨਾਂ ਤੋਂ ਗੁਰੇਜ਼ ਕਰਨ, ਇਹੀ ਹੈ ਬੇਨਤੀ।
ਸ਼ੁਗਲ ਤਮਾਸ਼ਾ ਦੇਖਣ ਵਾਲਿਆਂ ਨੇ ਅਕਸਰ ਹੀ ਅਸੀਂ ਦੇਖਿਆ ਕਿ ਲੋਕਾਂ ਨੂੰ ਉਲਟ ਰਾਹੇ ਪਾ ਕੇ ਕੋਰਟਾਂ ਕਚਹਿਰੀਆਂ ਦੇ ਵਿੱਚ ਕਈ ਕਈ ਵਰ੍ਹੇ ਧੱਕੇ ਖਾਣ ਲਈ ਮਜਬੂਰ ਕਰ ਦਿੱਤਾ। ਆਖਰ ਉਹ ਲੋਕ ਕਚਹਿਰੀਆਂ 'ਚ ਆ ਕੇ ਵੀ ਹਰੇ, ਇੱਥੇ ਪੰਚਾਇਤਾਂ ਦੇ ਵਿੱਚ ਵੀ ਹਰੇ, ਬਣਿਆ ਜੁੜਿਆ ਕੱਖ ਨਹੀਂ। ਇਹ ਲੀਡਰ ਬਿਲਗੇ ਦੇ ਵਿੱਚ ਆਮਦਨ ਪੱਖੋਂ, ਸਾਧਨਾਂ ਪੱਖੋਂ ਵਧੇ ਆ ਕਾਮਰੇਡ ਸਾਹਿਬ।
ਬਿਲਕੁਲ ਜੀ।
ਇਹ ਲੀਡਰ ਜਿਹੜੇ ਆ, ਇਹਨਾਂ ਨੂੰ ਤੁਸੀਂ ਨਿਗਾਹ ਮਾਰੋ, ਇਹ ਤਰੱਕੀ ਵਿੱਚ ਗਏ ਆ, ਪਰ ਸਾਡੇ ਲੋਕ ਜਿਹੜੇ ਆ ਉਹ ਘਟੇ ਆ। ਉਹਨਾਂ ਦੇ ਪੁੱਤ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਨਾਲ ਮਰੇ ਆ। ਨਾ ਇਹਨਾਂ ਦਾ ਕਿਸੇ ਦਾ ਪੁੱਤ ਮਰਿਆ, ਨਾ ਇਹਨਾਂ ਦਾ ਲੀਡਰਾਂ ਦਾ ਕੋਈ ਪੁੱਤ ਚੋਰੀ ਚਕਾਰੀ 'ਚ ਜੇਲ੍ਹ 'ਚ ਗਿਆ, ਨਾ ਇਹਨਾਂ ਦਾ ਪੁੱਤ ਕਿਸੇ ਦਾ ਲੁਟੇਰਾ।
ਬਿਲਕੁਲ ਜੀ।
ਇਹ ਬੀਬੇ ਆ, ਇਹ ਬਹੁਤ ਸਿਆਣੇ ਆ। ਲੋਕੋ ਇਹਨਾਂ ਕੋਲੋਂ ਬਚ ਜਾਓ ਜੇ ਤੁਸੀਂ ਆਪਣੇ ਪੁੱਤਾਂ ਦੀ, ਤੁਸੀਂ ਆਪਣੇ ਪਰਿਵਾਰ ਦੀ ਤਰੱਕੀ ਚਾਹੁੰਦੇ ਆ। ਦੋਸਤੋ, ਗੱਲਾਂ ਬਹੁਤ ਕੌੜੀਆਂ ਕਸੈੜੀਆਂ ਅਸੀਂ ਕੀਤੀਆਂ, ਹਜਮ ਨਹੀਂ ਹੋਣੀਆਂ। ਜਿਹਦਾ ਹਾਜ਼ਮਾ ਖਰਾਬ ਆ ਉਹਦੇ ਲਈ ਅਸੀਂ ਕੀ ਕਰ ਸਕਦੇ?
ਇਹ ਤਾਂ ਹੈ ਜੀ।
ਬਲਵੀਰ ਸਿੰਘ, ਜਿਹਦਾ ਹਾਜ਼ਮਾ ਖਰਾਬ ਆ, ਉਹ ਆਪਣਾ ਹਾਜ਼ਮਾ ਦਰੁਸਤ ਕਰਾਵੇ।
ਇਹ ਤਾਂ ਹੈ ਜੀ।
ਸਾਨੂੰ ਆਪਣੇ ਬਿਲਗੇ ਤੇ ਮਾਣ ਵੀ ਆ, ਤਾਂ ਸਾਨੂੰ ਆਪਣੇ ਬਿਲਗੇ ਦੀ ਇੱਜ਼ਤ ਬਣਾਈ ਰੱਖਣ ਲਈ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਆ, ਚੰਗਾ ਕੀਤਾ ਜਾਵੇ, ਚੰਗਾ ਬੋਲਿਆ ਜਾਵੇ। ਤਾਂ ਜਿਹੜੇ ਮੰਦੇ ਬੋਲਦੇ ਆ ਤੇ ਲੋਕਾਂ ਨੂੰ ਮੰਦਿਆਂ ਕੰਮਾਂ 'ਚ ਪਾਉਂਦੇ ਆ, ਅਸੀਂ ਇਹੀ ਕਹਿੰਦੇ ਆ, ਲੋਕੋ ਉਹਨਾਂ ਤੋਂ ਸੁਚੇਤ ਰਹੋ। ਤੁਸੀਂ ਵੇਖਦੇ ਰਹੋ BilgaNews Online ਤੇ ਅਸੀਂ ਤੁਹਾਡੇ ਲਈ ਇੱਕ ਹੋਰ ਨਵਾਂ ਪ੍ਰੋਗਰਾਮ ਲੈ ਕੇ ਆਵਾਂਗੇ। ਧੰਨਵਾਦ।
ਧੰਨਵਾਦ ਜੀ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।